ਸਵਾਗਤ ਹੈ ਬਾਈ ਜੀ ਪਹਿਲਾਂ ਤੁਹਾਡਾ ਸਾਡੇ ਚੈਨਲ ਤੇ।
ਬਹੁਤ ਬਹੁਤ ਧੰਨਵਾਦ।
ਕਈ ਵਾਰ ਟਰਾਈ ਕੀਤੀ ਸੀ ਤੁਹਾਡੇ ਨਾਲ ਕੰਟੈਕਟ ਕਰਨ ਦੀ ਪਹਿਲਾਂ, ਪਰ ਫਿਰ ਬਸ ਉਹੀ ਥੋੜ੍ਹਾ ਜਿਹਾ ਮੌਸਮ ਕਰਕੇ ਲਾ ਲਓ ਜਾਂ ਫਿਰ ਫਲੱਡ ਫਲੂਡ ਸਾਡੇ ਏਰੀਆ 'ਚ ਕਾਫੀ ਆ ਗਏ ਸੀ, ਤੇ ਉੱਧਰ ਫਸੇ ਹੋਏ ਸੀਗੇ ਅਸੀਂ ਕਾਫੀ, ਤੇ ਤਾਂ ਕਰਕੇ ਫਿਰ ਆਈ ਨਹੀਂ ਹੋਇਆ।
ਠੀਕ ਹੈ। ਹਾਂਜੀ, ਠੀਕ ਹੈ ਵੀਰੇ। ਠੀਕ ਹੈ ਜੀ।
ਅੱਜ ਕੁਦਰਤੀ ਤੁਸੀਂ ਇੱਥੇ ਮੰਡੀ 'ਚ ਮਿਲ ਗਏ, ਤੇ ਬਹੁਤ ਬਹੁਤ ਸਵਾਗਤ ਹੈ ਬਾਈ ਤੁਹਾਡਾ ਚੈਨਲ ਤੇ।
ਠੀਕ ਹੈ ਜੀ। ਹਾਂਜੀ ਹਾਂਜੀ, ਬਹੁਤ ਬਹੁਤ ਧੰਨਵਾਦ।
ਤੇ ਕਿਵੇਂ ਰਹੀ ਮੰਡੀ ਪਹਿਲਾਂ ਤਾਂ ਵੀਰੇ?
ਪੂਰੀ ਵਧੀਆ ਵੀਰੇ।
ਐਨ ਟੌਪ ਤੇ ਗਈ ਹੈ ਮੰਡੀ।
ਹਾਂਜੀ ਹਾਂ, ਪੂਰੀ ਟੌਪ।
ਇਹ ਦੋ ਸਾਲ ਬਾਅਦ ਮੰਡੀ ਲੱਗੀ ਆ, ਕਿਸੇ ਪਾਸਿਓਂ ਲੱਗੀ ਕਮੀ ਕੋਈ ਇਸ ਮੰਡੀ ਦੇ ਵਿੱਚ?
ਨਹੀਂ ਵੀਰੇ, ਕੋਈ ਕਮੀ ਨਹੀਂ ਹੈ। ਐਤਕੀ ਸ਼ੌਂਕਾਂ ਦੀ ਜਾਨਵਰ ਵੀ ਵੱਧ ਆਇਆ ਹੈਗਾ ਮੰਡੀ ਤੇ।
ਜਾਨਵਰ ਬਹੁਤ ਆਏ ਆ ਔਰ ਨਾਮੀ ਘੋੜੇ ਆਏ ਆ, ਬਹੁਤ ਦੂਰੋਂ ਵੀ ਆਏ ਆ, ਨੇੜੇ ਤੇ ਚੱਲ ਕੋਈ ਗੱਲ ਨਹੀਂ, ਉਹਨੇ ਆਣਾ ਹੀ ਆਣਾ ਸੀ, ਦੂਰੋਂ ਦੂਰੋਂ ਘੋੜੇ ਕਾਫੀ ਆਏ ਆ, ਨਾਮ ਜਿਹੜੇ ਘੋੜੇ ਨਾਮੀ ਸੀਗੇ ਨਾ।
ਹਾਂਜੀ ਹਾਂ, ਹਾਂਜੀ ਹਾਂ, ਹਾਂਜੀ ਹਾਂ ਵੀਰੇ, ਸਹੀ ਗੱਲ ਹੈ ਵੀਰੇ, ਸਹੀ ਹੈ।
ਤੇ ਆਪਾਂ ਵੀ ਫਿਰ ਐਂ ਲੈ ਕੇ ਪਹੁੰਚੇ ਆ ਸ਼ੇਰ ਨੂੰ।
ਹਾਂਜੀ ਹਾਂ ਵੀਰੇ, ਆਪਣਾ ਹਰ ਇੱਕ ਸਾਲ ਹੀ ਪਹੁੰਚਦਾ ਨਾਗਰੇਡੀ ਮੰਡੀ ਤੇ।
ਬਿਲਕੁਲ ਜੀ, ਬਿਲਕੁਲ ਵੀਰੇ।
ਤੇ ਜਗਰਾਵਾਂ ਵੀ ਹੁਣ ਵੀਰੇ ਲੱਗਣੀ ਹੈ ਮੰਡੀ, ਉੱਥੇ ਵੀ ਜਾਣਾਗਾ।
ਹਾਂ, ਉੱਥੇ ਵੀ ਜਾਉਂਗੇ ਨਾ।
ਹਾਂਜੀ ਹਾਂਜੀ ਹਾਂ,
ਤੇ ਬਈ ਨਾਗਰੇਡੀ ਚਲੋ ਉਹ ਤਾਂ ਤਕਰੀਬਨ ਸਾਰੇ ਹੀ ਲੋਕ ਜਾਣਦੇ ਆ ਹਨਾ, ਆਪਾਂ ਫੇਰ ਵੀ ਮਾੜਾ ਜਿਹਾ ਆਪਣੇ ਜਿਹੜੇ ਦਰਸ਼ਕ ਆ ਉਹਨਾਂ ਨੂੰ ਦੱਸ ਦਈਏ ਵੀ ਕਿੰਨੀ ਕੁ ਏਜ ਆ ਤੇ ਕੀ ਬਲੱਡ ਲਾਈਨ ਹੈ ਇਹਦੀ।
ਹਾਂਜੀ ਹਾਂਜੀ ਹਾਂਜੀ। ਇਹ ਵੀਰੇ ਦਲ ਸੰਗਾਰ ਦਾ ਬੱਚਾ ਹੈਗਾ ਜੀ।
ਕਿਹਦਾ ਜੀ?
ਦਲ ਸੰਗਾਰ ਘੋੜੇ ਦਾ ਜੀ।
ਦਲ ਸਿੰਘ, ਹਾਂਜੀ।
ਹਾਂਜੀ ਹਾਂ, ਉਹ ਆਲੀਸ਼ਾਨ ਦਾ ਡਾਇਰੈਕਟ ਬੱਚਾ ਸੀ ਤੇ ਇਹ ਆਲੀਸ਼ਾਨ ਬਲੱਡ ਲਾਈਨ ਹੈ, ਇਹ ਆਲੀਸ਼ਾਨ ਦਾ ਪੋਤਾ ਆ ਗਿਆ ਜੀ।
ਹੂੰ। ਅੱਛਾ, ਇਹ ਅਲੀਸ਼ਾਨ ਦਾ ਪੋਤਾ ਵਾ, ਆ ਗਿਆ।
ਹਾਂਜੀ ਹਾਂਜੀ।
ਠੀਕ ਹੈ ਵੀਰੇ। ਤੇ ਅਹ, ਕਿੰਨੀ ਏਜ ਹੋ ਗਈ ਇਹਦੀ?
ਇਹਦੀ ਵੀਰੇ ਨੌਂ ਸਾਲ ਦੀ ਏਜ ਹੋ ਗਈ।
ਠੀਕ ਆ।
ਹਾਂਜੀ।
ਤੇ ਰਿਜ਼ਲਟ ਰਿਜ਼ਲਟ ਵਧੀਆ ਆ ਰਿਹਾ ਹੈ?
ਰਿਜ਼ਲਟ ਵੀਰੇ ਪੂਰਾ ਚੰਗਾ ਆ ਰਿਹਾ। ਇੱਕ ਆਪਣੇ ਬੱਚਾ ਗਾ ਜਹਾਂਗੀਰ, ਉਹ ਵੀ ਇਹ ਘੋੜੇ ਦਾ ਗਾ।
ਹਾਂਜੀ। ਅੱਛਾ ਜੀ।
ਤੇ ਇੱਕ ਮੰਨ ਲਓ ਵੀ ਉਹਨਾਂ ਨੇ ਰੰਚਨ ਵਾਲਿਆਂ ਨੇ ਬੱਚਾ ਤਿਆਰ ਕੀਤਾ ਗਾ।
ਹਾਂਜੀ।
ਵੀ ਮੰਨ ਲਓ ਵੀ ਬਹੁਤ ਚੰਗੇ ਬੱਚੇ ਆਏ ਨੇ ਜੀ। ਹਾਂਜੀ ਹਾਂ, ਛਿਆਹਠ ਪਲੱਸ ਦੇ ਬੱਚੇ ਆ ਰਹੇ ਨੇ ਜੀ, ਜਿੰਨੇ ਵੀ ਮੰਨ ਲਓ ਵੀ ਬੱਚੇ ਸੂਏ ਹੈਗਾ, ਆਪ ਤੋਂ ਉੱਚੇ ਸੂ ਰਿਹਾ ਹੈਗਾ, ਦੋ ਇੰਚ ਜਣ ਦੀ ਥੱਲੇ ਨਹੀਂ ਆ ਰਹੇ।
ਇਸੇ ਘੋੜੇ ਤੋਂ ਹੈ ਨਾ ਜੀ? ਹਾਂਜੀ, ਸਹੀ ਹੈ ਵੀਰੇ। ਤੇ ਇਹਦੀ ਹਾਈਟ ਕਿੰਨੀ ਹੈ?
ਹਾਂਜੀ। ਇਹਦੀ ਹਾਈਟ ਵੀਰੇ ਚੌਂਹਠ ਪਲੱਸ ਹੈਗੀ ਜੀ।
ਚੌਂਹਠ ਪਲੱਸ ਹੈ ਨਾ।
ਹਾਂਜੀ ਹਾਂਜੀ।
ਤੇ ਫੀਸ ਫੂਸ ਕੀ ਰੱਖੀ ਹੋਈ ਹੈ?
ਫੀਸ ਵੀਰੇ ਆਪਣੀ ਪੰਦਰਾਂ ਹਜ਼ਾਰ ਰੁਪਏ ਰੱਖੀ ਹੋਈ ਹੈਗੀ, ਆਪਣੇ ਵਧਾਈ ਨਹੀਂ ਹੈਗੀ। ਹੋਰਾਂ ਵਾਂਗੂ ਵੀ ਰਿਜ਼ਲਟ ਚੰਗਾ ਆ ਗਿਆ ਵੀ ਫੀਸ ਵਧਾ ਦਿਓ, ਵੀ ਆਪਣੇ ਫੀਸ ਉਦੋਂ ਉਦੋਂ ਦੀ ਉਨੀ ਹੀ ਰੱਖੀ ਹੋਈ ਆ, ਉਹੀ ਫੀਸ ਰੱਖੀ।
ਹਾਂ ਹੂੰ ਉਹੀ ਫੀਸ ਹੈ ਨਾ। ਠੀਕ ਹੈ ਵੀਰੇ। ਅ ਚਲੋ ਵੀਰੇ, ਅ, ਤੁਹਾਡੇ ਬਾਰੇ ਜਦੋਂ ਅਸੀਂ ਮਤਲਬ ਦੇਖਦੇ ਆ ਨਾ, ਕਈ ਜਗ੍ਹਾ ਸੁਣਿਆ ਵੀ ਆ, ਤੇ ਕਾਫੀ ਸੰਘਰਸ਼ ਤੋਂ ਬਾਅਦ ਇੱਥੇ ਤੱਕ ਪਹੁੰਚੇ ਆ ਨਾ, ਹੈਨਾ।
ਹਾਂਜੀ ਵੀਰੇ। ਹਾਂਜੀ ਵੀਰੇ, ਇੱਥੇ ਤੱਕ ਪਹੁੰਚੇ, ਗੱਲ ਜਾਇਜ਼ ਹੈ।
ਤੇ ਉਹ ਜੇ ਆਪਾਂ ਲਾਈਫ ਨੂੰ ਤੁਹਾਡੀ ਨੂੰ ਇੱਕ ਥੋੜੇ ਜਿਹੇ ਵਰਡਾਂ 'ਚ ਦੱਸਣਾ ਹੋਵੇ ਆਪਣੇ ਦਰਸ਼ਕਾਂ ਨੂੰ, ਉਹ ਕਿੱਥੋਂ ਸ਼ੁਰੂ ਹੋਈ ਤੇ ਕਿੱਦਾਂ ਚੱਲੀ?
ਹਾਂਜੀ ਹਾਂਜੀ ਵੀਰੇ ਐਂ ਆ ਵੀ ਮੰਨ ਲਓ ਵੀ ਘੋੜਾ ਬਣਾਉਣ ਲੱਗੇ ਬੰਦੇ ਦੀ ਅੱਧੀ ਜ਼ਿੰਦਗੀ ਲੰਘ ਜਾਂਦੀ ਹੈ ਯਾਰ, ਹਨਾ ਵੀ ਜਦੋਂ ਘੋੜਾ ਤਿਆਰ ਕਰਨ ਦੀ ਅਗਲਾ ਨਿੱਕਾ ਜਿਹਾ ਘੋੜੀ ਕ੍ਰਾਸ ਕਰਾਉਂਦਾ ਗਾ ਤੇ ਫਿਰ ਬੱਚਾ ਰੱਖਦਾ ਗਾ, ਤੇ ਬੰਦੇ ਦੀ ਮੰਨ ਲਓ ਵੀ ਬੱਚੇ ਤੋਂ ਲੈ ਕੇ ਘੋੜਾ ਬਣਾਉਣ ਤੱਕ
ਬਿਲਕੁਲ ਜੀ। ਹੂੰ ਹੂੰ
ਅੱਧੀ ਜ਼ਿੰਦਗੀ ਲੰਘ ਜਾਂਦੀ ਹੈ, ਤੇ ਘੋੜਾ ਚੱਲਣ ਤੱਕ ਬੰਦੇ ਦੀ ਪੂਰੀ ਜ਼ਿੰਦਗੀ ਲੰਘ ਜਾਂਦੀ ਹੈ।
ਬਿਲਕੁਲ, ਜਾਨੂੰ ਘੋੜਾ ਚੱਲਣ ਲੱਗਦਾ ਉਦੋਂ ਤੱਕ
ਉਦੋਂ ਤੱਕ ਜਾਣ ਦੀ ਬੰਦਾ ਬੁੜਾ ਹੋ ਜਾਂਦਾ, ਉਹਦੇ ਗਾਹਾਂ ਮੁੰਡੇ ਚਲਾਉਂਦੇ ਨੇ ਉਹ ਬਲੱਡ ਲਾਈਨ ਫਿਰ।
ਬੁੜਾ ਹੋ ਜਾਂਦਾ। ਬਿਲਕੁਲ, ਉਹ ਵੀ ਜੇਕਰ ਉਹਨਾਂ ਨੂੰ ਸ਼ੌਂਕ ਹੋਵੇ ਤਾਂ ਕਰਕੇ ਹੈ ਨਾ।
ਸ਼ੌਂਕ ਹੋਵੇ, ਗੱਲ ਜਾਇਜ਼ ਹੈ।
ਤੇ ਇਹ ਕਾਫੀ ਸੰਘਰਸ਼ ਮੰਗਦਾ।
ਹਾਂਜੀ ਹਾਂ। ਪੂਰਾ ਵੀਰੇ, ਸੰਘਰਸ਼ ਤੋਂ ਬਾਅਦ ਚ ਹੀ ਜਾਣ ਦੀ ਗੱਲ ਬਣਦੀ ਹੈ।
ਬਿਲਕੁਲ ਵੀਰੇ। ਤੇ ਇਹ ਆਪਾਂ ਬੱਚਾ ਹੀ ਲਿਆ ਸੀਗਾ?
ਹਾਂ ਵੀਰੇ, ਇਹਦਾ ਆਪਣੇ ਘਰ ਦਾ ਹੀ ਜਨਮ ਆ ਜੀ। ਹਾਂਜੀ ਹਾਂਜੀ ਹਾਂਜੀ।
ਅੱਛਾ, ਆਪਣੇ ਘਰੇ ਜਨਮ ਹੋਇਆ ਸੀ। ਤੇ ਘੋੜੀ ਇਹਦੀ ਆਪਣੇ ਘਰੇ ਹੀ ਸੀਗੀ, ਮਾਂ ਇਹਦੀ?
ਹਾਂਜੀ ਹਾਂ, ਇਹਦੀ ਮਾਂ ਆਪਣੇ ਘਰੇ ਹੀ ਸੀਗੀ ਜੀ, ਤੇ ਆਪਣੀ ਦਲ ਸੰਗਾਰ ਤੋਂ ਘੋੜੀ ਕ੍ਰਾਸ ਕਰਾਈ ਸੀ।
ਅੱਛਾ, ਆਪੇ ਜਾ ਕੇ।
ਹਾਂਜੀ ਹਾਂ।
ਠੀਕ ਹੈ ਜੀ, ਮਤਲਬ ਸਾਰਾ ਕੁਝ ਹੱਥੀਂ ਇਹ ਰੱਖਿਆ।
ਹੱਥੀਂ ਸਾਰਾ ਕੁਝ, ਮੰਨ ਲਓ ਵੀ ਕਹਿੰਦੇ ਹੁੰਦੇ ਵੀ ਹੱਥੀਂ ਸਾਰੀ ਚੀਜ਼ ਬਣਾਈ ਹੈ।
ਬਿਲਕੁਲ ਬਿਲਕੁਲ, ਐਂਡ ਤੱਕ ਇਹਨੂੰ ਇੱਥੇ ਤੱਕ ਚਲਾਉਣ ਤੱਕ ਆਪੇ ਹੀ ਸਾਰਾ ਸੰਘਰਸ਼ ਇਹਦੇ ਨਾਲ ਕੀਤਾ।
ਹਾਂਜੀ ਹਾਂ, ਆਪਾਂ ਨੇ ਵੀਰੇ ਸੰਘਰਸ਼ ਕੀਤਾ ਸਾਰਾ ਜੀ।
ਠੀਕ ਹੈ ਵੀਰੇ। ਤੇ ਵੀਰੇ ਹੁਣ ਮਤਲਬ ਜਿੱਦਾਂ ਅੱਜ ਕੱਲ ਬਹੁਤ ਜ਼ਿਆਦਾ ਘੋੜੇ ਜਿਹੜੇ ਆ ਆ ਰਹੇ ਆ ਲਾਈਨ ਦੇ ਵਿੱਚ ਹਨਾ, ਨਵੇਂ ਵੀ ਆ ਰਹੇ ਆ, ਪੁਰਾਣੇ ਵੀ ਆ ਰਹੇ ਆ ਹਨਾ, ਜਾਂ ਫਿਰ ਆਪਾਂ ਕਹਦੇ ਪੁਰਾਣੇ ਘੋੜੇ ਤਾਂ ਖੈਰ ਹੈਗੇ ਹੈਗੇ ਸੀ, ਨਵੇਂ ਵੀ ਚੱਲ ਰਹੇ ਆ ਨਾਲ ਹਨਾ, ਉਹਦੇ ਨਾਲ ਕੁਝ ਫਰਕ ਪਿਆ ਇਸ ਬਿਜ਼ਨਸ ਨੂੰ?
ਹਾਂਜੀ ਹਾਂਜੀ ਵੀਰੇ। ਹਾਂਜੀ ਹੈ, ਬਿਲਕੁਲ ਵੀਰੇ ਬਿਲਕੁਲ। ਕਿਵੇਂ ਵੀਰੇ, ਵਿੱਚ ਨਵੇਂ ਘੋੜੇ ਆਏ?
ਵੀ ਵੀ ਨਵੇਂ ਘੋੜੇ ਆਉਣ ਦੇ ਨਾਲ ਕੋਈ ਘੋੜੀਆਂ ਨੂੰ ਫਰਕ ਪੈਂਦਾ ਮੀਟਿੰਗ ਨੂੰ, ਜਾਂ ਫਿਰ ਚੱਲ ਕੰਮ ਉਹੀ ਚੱਲਦਾ?
ਹਾਂਜੀ। ਨਹੀਂ ਵੀਰੇ, ਪਤਾ ਕੀ ਗੱਲ ਹੈ, ਜਿਹਨੇ ਮੰਨ ਲਓ ਵੀ ਇਹ ਚੰਗੇ ਘੋੜੇ ਤੋਂ ਭਰਾਉਣਾ ਹੈਗਾ, ਚਲੋ ਸਾਰੇ ਚੰਗੇ ਨੇ, ਆਪਾਂ ਇਹ ਨਹੀਂ ਕਹਿੰਦੇ ਵੀ ਮਾੜੇ ਨੇ।
ਹੂੰ, ਬਿਲਕੁਲ ਵੀਰੇ।
ਜ- ਬੰਦੇ ਦੀ ਚੁਆਇਸ ਹੁੰਦੀ ਆ ਵੀ ਯਾਰ ਮੇਰੇ ਕੋਲੇ ਇਹ ਛੋਟੇ ਕੰਨਾਂ ਦਾ ਘੋੜਾ ਹੋਵੇ ਜਾਂ ਸਕੀਨ ਹੋਵੇ, ਹੈਟ ਵੀ ਹੋਵੇ, ਬੰਦੇ ਨੂੰ ਸਾਰੀਆਂ ਚੀਜ਼ਾਂ ਚਾਹੀਦੀਆਂ ਨੇ ਜ਼ਿੰਦਗੀ ਦੇ ਵਿੱਚ।
ਹਾਂ, ਹੂੰ, ਬਿਲਕੁਲ ਵੀਰੇ,
ਤੇ ਮੰਨ ਲਓ ਵੀ ਅਗਲਾ ਸੋਚਦਾ ਵੀ ਯਾਰ ਮੈਂ ਉਹ ਤੋਂ ਭਰਾਉਂਗਾ ਤਾਂ ਆਹ ਹੋ ਜੂ, ਇਹ ਤੋਂ ਭਰਾਉ ਨਹੀਂ, ਇਹ ਮੁਕੱਦਰ ਸੂੰਦੇ ਨੇ ਬਾਈ ਬੰਦੇ ਦੇ।
ਬਿਲਕੁਲ। ਜੇ ਆਪਾਂ ਘੋੜੇ ਘੋੜਾ ਤੇ ਜਿੰਨਾ ਮਰਜ਼ੀ ਹਰੇਕ ਉਹ ਬਣਾ ਲੈਂਦਾ, ਪਰ ਉਹਨੂੰ ਬਣਾ ਕੇ ਚਲਾਉਣ ਦੇ ਲਈ ਬਹੁਤ।
ਠੀਕ ਹੈ ਨਾ, ਜਦੋਂ ਮੰਨ ਲਓ ਹਾਂ ਹਾਂ, ਚਲਾਉਣ ਦੇ ਲਈ ਵੀਰੇ ਵੀ ਜੜ ਦੀ ਜਿਹਦਾ ਲੰਮਾ ਸੰਘਰਸ਼ ਹੈਗਾ ਇਹ, ਵੀ ਉਹੀ ਆ ਗਈ ਵੀ ਇੱਕ ਬੰਦੇ ਦੀ ਉਹ ਜ਼ਿੰਦਗੀ ਲੰਘ ਜਾਂਦੀ ਹੈਗੀ।
ਹੂੰ ਹੂੰ ਜਿਹੜੇ ਲੋਕ ਮੇਰੇ ਵਰਗੇ ਕੋਲੋਂ ਜਾਂ ਤੁਹਾਡੇ ਵਰਗਿਆਂ ਕੋਲ ਬੰਦੇ ਸੁਣ ਕੇ ਆਉਂਦੇ ਆ, ਜਿੱਦਾਂ ਅਸੀਂ ਵੀਡੀਓ 'ਚ ਪਾ ਦਈਦਾ ਜੀ ਆਹ ਘੋੜਾ ਇੰਨੇ ਕਰੋੜਾਂ ਦਾ, ਉਸ ਚੀਜ਼ ਨੂੰ ਸੁਣ ਕੇ ਲੋਕ ਕਹਿੰਦੇ ਮੈਂ ਸਵੇਰ ਨੂੰ ਘੋੜਾ ਰੱਖਣਾ ਆ ਤੇ ਉਹ ਮੈਂ ਇੱਕ ਸਾਲ 'ਚ ਐਡਾ ਕਰਕੇ ਉਹ ਮੈਂ ਇੰਨੇ ਕਰੋੜ ਦਾ ਵੇਚਣਾ ਆ, ਉਹਨਾਂ ਲਈ ਇਹ ਬਿਜ਼ਨਸ ਨਹੀਂ ਹੈਗਾ।
ਹਾਂਜੀ। ਹੂੰ। ਹਾਂਜੀ ਹਾਂ, ਉਹਨਾਂ ਖਾਤਰ ਨਹੀਂ ਹੈਗਾ ਵੀਰੇ। ਇਹ ਤਾਂ ਪਤਾ ਕੀ ਹੈਗਾ, ਜਿਹੜੇ ਸ਼ੌਕੀਨ ਨੇ ਬੰਦੇ, ਪ੍ਰੇਮ ਵਾਲੇ ਨੇ, ਇਹ ਉਹਨਾਂ ਦਾ ਬਿਜ਼ਨਸ ਆ।
ਹੂੰ
ਦੇਖ, ਖਰੀਦਣ ਨੂੰ ਮੈਂ ਨਹੀਂ ਕਹਿੰਦਾ ਹੈਗਾ ਵੀ ਬੰਦਾ ਕਰੋੜ ਦਾ ਨਹੀਂ ਖਰੀਦ ਸਕਦਾ, ਖਰੀਦ ਸਕਦਾ ਬਾਈ, ਲਿਆ ਸਕਦਾ ਵੀ ਜਾਣੀ ਦੀ ਮਹਿੰਗੇ ਤੋਂ ਮਹਿੰਗਾ ਜਾਨਵਰ ਖਰੀਦ ਸਕਦਾ, ਵੀ ਜਿਹੜੇ ਆਪਣੇ ਬਜਟਾਂ ਤੋਂ ਬਾਹਰ ਲੰਘ ਜਾਂਦੇ ਵੀ ਤਾਂ ਉੱਥੇ ਤੱਕ ਪੈਸੇ ਲਾ ਸਕਦਾ।
ਹੂੰ ਹੂੰ ਹੂੰ
ਪਰ ਮਸਲਾ ਐ ਹੈਗਾ ਵੀ ਰੱਖਣੇ ਔਖੇ ਨੇ,
ਹੂੰ ਖਵਾਉਣਾ ਔਖਾ ਆ।
ਖਵਾਉਣਾ ਔਖਾ, ਰੱਖਣਾ ਔਖਾ। ਮੰਨ ਲਾ ਵੀ ਜਦੋਂ ਘੋੜਾ ਉੱਠਦਾ ਨਾ, ਘੋੜਾ ਉੱਠਦਾ, ਘੋੜੀ ਉੱਠਦੀ ਹੈਗੀ, ਵੀ ਬੰਦਾ ਥੋੜੀ ਜਿਹੀ ਵਿੜਕ ਦਿੰਦਾ ਹੈਗਾ, ਤੁਰਦਾ ਹੈਗਾ, ਉਹਦੀ ਇਹ ਹਿਣਕ ਪੈਂਦੇ ਨੇਗੇ।
ਹੂੰ ਬਿਲਕੁਲ।
ਜਿਹੜਾ ਤਾਂ ਹੈਗਾ ਸ਼ੌਕੀਨ, ਉਹਦਾ ਤਾਂ ਬੱਠਲ ਅੱਡ ਲਾਏ ਪਏ ਨੇਗੇ, ਨਿੱਕੀਆਂ ਨਿੱਕੀਆਂ ਬੱਠਲੀਆਂ, ਉਹ ਤਾਂ ਭਰਦਾ ਚੌਕਰ ਦੀ ਮਾਰਦਾ, ਜਾਂ ਮੰਨ ਲਾ ਵੀ ਆਪਣੇ ਸੋਇਆਬੀਨ ਦਾ ਚੌਕਰ ਆ ਰੱਖਿਆ ਹੋਇਆ ਬੰਦੇ।
ਹੂੰ ਹਾਂ, ਹੂੰ ਇਹਨਾਂ ਨੂੰ ਖੁਰਾਕ ਦੇਣੀ ਸ਼ੁਰੂ ਕਰ ਦਿੰਦਾ
ਹਾਂ, ਜਿਹੜੀ ਇਹਨਾਂ ਦੀ ਖੁਰਾਕ ਆ, ਜਾਂ ਜਿਵੇਂ ਗਰਮੀਆਂ ਦੀ ਡਾਈਟ ਹੈਗੀ ਵੀਰੇ ਜਿਉਂ, ਉਹ ਰੱਖੇ ਹੋਏ ਨੇ, ਉਹ ਬੰਦਾ ਉਹ ਪਾਉਂਦਾਗਾ।
ਅਲੱਗ ਆ ਗਏ। ਹਾਂ, ਹੂੰ
ਜਿਹੜੇ ਬੰਦੇ ਨੇ ਲੈਤੇ ਨੇ ਹੁਣ ਬਿਜ਼ਨਸ ਮਾਈਂਡ ਕਰਕੇ ਵੀ ਮੈਂ ਬਿਜ਼ਨਸ ਕਰੂੰ ਯਾਰ, ਆਹ ਘੋੜੀ ਤੋਂ ਆਹ ਘੋੜਾ ਪਾ ਕੇ ਮੈਂ ਇੰਨੇ ਲੱਖ ਦਾ ਬੱਚਾ ਵੇਚ ਦੂੰ, ਉਹ ਨਹੀਂ ਗੱਲ ਬਣਨੀ।
ਹੂੰ
ਵੀ ਜਾਣੀ ਦੀ ਕੁਛ ਚੀਜ਼ਾਂ, ਹਾਂ ਪੈਸੇ ਬਣਦੇ ਆ ਵੀਰੇ, ਇਹ ਨਹੀਂ ਮੈਂ ਕਹਿੰਦਾ ਹੈਗੇ ਵੀ
ਉਹ ਉਹ ਫਿਰ ਡੰਡਾ ਚੱਕ ਲੈਂਦਾ ਵੀ ਘੋੜਾ ਕਿਉਂ ਹਿਣਕਦਾ, ਮੇਰੀ ਨੀਂਦ ਖਰਾਬ ਕਰਦਾ, ਮੇਰੀ ਨੀਂਦ ਖਰਾਬ ਕਰ ਦਿੱਤੀ ਇਹਨੇ, ਹਨਾ।
ਹਾਂ ਮੇਰੀ ਨੀਂਦ ਖਰਾਬ ਕਰਤੀ
ਉਹ ਕਹਿੰਦਾ ਡੰਡਾ ਮਾਰਾਂਗੇ ਇਹਦੇ।
ਵੀ ਜਾਣ, ਹਾਂ ਉਹ ਡੰਡਾ ਮਾਰਾਂਗੇ ਵੀ ਜਾਣ ਦੀ।
ਔਰ ਫਿਰ ਉਹ ਇੱਕ ਹੋਰ ਵੀ ਹੈ ਨਾ, ਬਹੁਤ ਸਿਆਣਿਆਂ ਤੋਂ ਸੁਣਿਆ ਵੀ ਆਪਾਂ, ਅਹ ਬਾਪੂ ਕੋਲ ਗਏ ਸੀ ਅਸੀਂ ਰਾਜੇ ਵਾਲਿਆਂ ਕੋਲ, ਤੇ ਉਹਨਾਂ ਨੇ ਵੀ ਉਹ ਕਹਿੰਦੇ ਵੀ ਜੇਕਰ ਘੋੜੇ ਦੀ ਦੂਆ ਲੱਗ ਗਈ ਤਾਂ ਤੁਸੀਂ ਸਮਝ ਲਓ ਤੁਹਾਡੀਆਂ ਸੱਤ ਕੁੱਲਾਂ ਤਰ ਗਈਆਂ, ਜੇ ਇਹਦੀ ਲੱਗ ਗਈ ਬਾਦੂਆ ਤਾਂ ਸਮਝ ਲਓ ਤੁਹਾਡੀਆਂ ਸੱਤਾਂ ਦੀਆਂ ਗਾਂ ਸੱਤ ਸੱਤ ਪੁਸ਼ਤਾਂ ਜਿਹੜੀਆਂ ਡੁੱਬਣੀਆਂ ਆ,
ਅੱਛਾ ਜੀ, ਹਾਂਜੀ, ਤਰ ਗਈਆਂ, ਗੱਲ ਜਾਇਜ਼ ਆ ਬਾਈ, ਬਦਦੁਆ। ਹਾਂਜੀ ਹਾਂ ਵੀਰੇ ਬਿਲਕੁਲ, ਹਾਂ
ਹੈਨਾ। ਤੇ ਇਹ ਮਤਲਬ ਸ਼ਕੀਨੀ ਨਾਲ ਹੀ ਕਰੋੜਾਂ ਤੱਕ ਪਹੁੰਚਦਾ ਆ।
ਹਾਂ
ਜੇ ਆਪਾਂ ਸ਼ਕੀਨੀ ਤੋਂ ਬਿਨਾਂ ਕਰੋੜਾਂ ਤੱਕ ਜਾਣਾ ਉਹ ਔਖਾ ਆ, ਪਹਿਲਾਂ ਤੁਹਾਨੂੰ ਇਹਨਾਂ ਨੂੰ ਖਵਾਉਣਾ ਪੈਣਾ।
ਹੂੰ ਪਤਾ ਵੀਰੇ ਬੰਦਾ ਨਾਰਮਲ ਪਿੱਠ ਕਰ ਲੈਂਦਾ ਹਰ ਇੱਕ ਚੀਜ਼ ਕੰਨੀ ਨੂੰ, ਦਿਖੇ ਜਾਨਵਰ ਪਿੱਠ ਨਹੀਂ ਕਰਦੇ।
ਹੂੰ ਹਾਂ
ਜਦੋਂ ਇਹ ਪਿੱਠ ਕਰ ਦਿੰਦੇ ਨੇ ਫਿਰ ਬੰਦੇ ਕਹਿੰਦੀ ਮੂੰਹ ਨਹੀਂ ਕਰਦੇ, ਬੰਦੇ ਵੀਹ ਜਨਮ ਲੈ ਲਏ ਬੇਸ਼ੱਕ ਦੀ ਉਹ, ਜਾਂ ਵੀਹ ਉਹਦੀਆਂ ਕੁਲਾਂ ਆ ਜਾਣ ਵੀ ਨਹੀਂ ਉਹਦੇ ਕੰਨੀ ਮੂੰਹ ਕਰਦੇ।
ਹੂੰ ਹੂੰ ਹੂੰ
ਠੀਕ ਆ ਵੀ ਘੋੜਾ ਘੋੜੀ ਇੱਕ ਸ਼ੌਕੀਨ ਬੰਦਾ ਰੱਖਦਾ ਗਾ।
ਬਿਲਕੁਲ।
ਠੀਕ ਆ, ਜਿਵੇਂ ਘੋੜਾ ਘੋੜੀ ਕਿਸੇ ਦਾ ਵੀ ਰੱਖਿਆ ਹੋਇਆ ਸ਼ੌਂਕ ਆ ਤੌਰ ਤੇ, ਲੋਕਾਂ ਦੇ ਕਬੂਤਰ ਰੱਖੇ ਹੋਏ ਨੇਗੇ, ਕੁੱਤੇ ਰੱਖੇ ਹੋਏ ਨੇ ਹਨਾ, ਉਹ ਬੰਦੇ ਨਸ਼ੇ ਦੇ ਵਿੱਚ ਦਸ ਪਰਸੈਂਟ ਨੇ
ਹੂੰ ਬਿਲਕੁਲ। ਹੂੰ ਬਿਲਕੁਲ।
ਹਨਾ, ਉਹਨਾਂ ਨੂੰ ਦਸ ਪਰਸੈਂਟ ਦਾ ਕੀ ਨਸ਼ਾ ਹੈਗਾ ਜਾਨਵਰਾਂ ਦਾ ਆਪਣਿਆਂ ਦਾ।
ਹੂੰ ਜਾਨਵਰਾਂ ਦਾ ਵੀਰੇ।
ਠੀਕ ਹੈ ਨਾ, ਉਹ ਮੰਨ ਲੈ ਵੀ ਹੋਰ ਚੀਜ਼ ਤੋਂ ਆਪਦੇ ਜਵਾਕ ਨੂੰ ਕੱਪੜਾ ਲੀੜਾ ਲੈਣ ਤੋਂ, ਇੱਕ ਬੰਦਾ ਪੁੱਛਦਾ ਸੀ ਮੇਰੇ ਤੋਂ, ਕਹਿੰਦਾ ਵੀ ਵੀਰੇ ਕੀ ਕੁਛ ਖਰਚਾ ਆ ਜਾਂਦਾ?
ਹੂੰ
ਮੈਂ ਕਿਹਾ ਵੀ ਖਰਚਾ ਐ ਹੁੰਦਾ ਗਾ ਇਹਦਾ ਵੀ ਆਪਦੇ ਜਵਾਕ ਨੂੰ ਬੰਦਾ ਕੱਪੜੇ ਨਹੀਂ ਦਵਾ ਸਕਦਾ, ਜਿਹੜਾ ਸ਼ੌਕੀਨ ਆ ਇੰਨਾ ਗਰੀਬ ਹੋ ਜਾਂਦਾ।
ਬਿਲਕੁਲ। ਇੱਥੇ ਤੱਕ ਇੰਨਾ ਗਰੀਬ ਹੋ ਜਾਂਦਾ ਬੰਦਾ।
ਨਹੀਂ ਗਰੀਬ ਹੀ ਨਹੀਂ ਕਹਿ ਸਕਦਾ ਵੀਰੇ, ਵੀ ਅਮੀਰ ਤਾਂ ਹੁੰਦਾ ਉਹ, ਉਹਨੂੰ ਥੋੜਾ ਜਿਹਾ ਐਂ ਲੱਗਦਾ ਹੁੰਦਾ ਵੀ ਯਾਰ ਜਵਾਕਾਂ ਨੇ ਜਿਵੇਂ ਕਹਿੰਦਾ ਸੈਂਡਲ ਲੈਣੇ ਨੇ ਜਾਂ ਮੈਨੂੰ ਆਹ ਚੀਜ਼ ਲਿਆ ਦਿਓ, ਉਹ ਤੇ ਬੰਦਾ ਕਤਰਾਉਂਦਾ ਜਿਹਾ ਹੈਗਾ ਵੀ ਯਾਰ ਐਂ ਵਾਹ ਫਲਾਨਾ ਕੋਈ ਨਹੀਂ ਲਿਆ ਦੂੰ ਲਿਆ ਦੂੰ ਲਿਆ ਦੂੰ ਪੁੱਤ ਲਿਆ ਦੂੰ ਐਂ ਕਹਿੰਦਾ ਗਾ।
ਬਿਲਕੁਲ। ਨਹੀਂ ਹਾਂ, ਤੇ ਐਵੇਂ ਖਰਚਾ ਕਰਾਈ ਜਾਂਦੇ ਆ। ਹੂੰ
ਤੇ ਜਦੋਂ ਆ ਜਾਂਦੀ ਹੈ ਘੋੜਾ ਘੋੜੀ ਦੀ ਜਾਂ ਕਬੂਤਰਾਂ ਵਾਲੇ ਦੇ ਬਦਾਮਾਂ ਦੀ ਹਨਾ, ਉਹ ਖੂਹ ਪੱਟੇ ਖਾਤਾ ਪੱਟੇ ਉਹ ਲਿਆ ਕੇ ਪੂਰਾ ਕਰੂਗਾ, ਬਸਕ ਅੱਧੀ ਰਾਤ ਨੂੰ ਜਾਵੇ ਜਿਹੜਾ ਬੰਦਾ ਸ਼ੌਕੀਨ ਆ।
ਹੂੰ ਉਹਨੇ ਪੂਰਾ ਕਰਕੇ ਦੇਣਾ। ਹਾਂ, ਜੇ ਜੇ ਇਹਨਾਂ ਨੂੰ ਖਾਣਾ ਆਪਾਂ ਪਾਣੇ ਆ ਨਾ ਤੇ ਉਹ ਮੁੱਕ ਗਿਆ ਆ, ਤੇ ਇਹ ਐ ਨਹੀਂ ਕਹਿਣਾ ਮੈਂ ਸਵੇਰੇ ਲੈ ਕੇ ਆਊਂ, ਉਹਨੇ ਕਹਿਣਾ ਸਵੇਰੇ ਨੂੰ।
ਠੀਕ ਆ, ਹੂੰ ਹੂੰ ਉਹ ਬੰਦਾ ਅੱਧੀ ਰਾਤ ਨੂੰ ਜਾਊ ਨਾ, ਉਹ ਜਾਊ, ਉਹ ਕਹੂਗਾ ਸਵੇਰੇ ਨੂੰ ਪਾਉਣਾ, ਤੇ ਜਵਾਕ ਦੀ ਸਕੂਲ ਵਾਲੀ ਵਰਦੀ ਅਗਲਾ ਕਹਿ ਦੂ ਕੋਈ ਨਹੀਂ ਪੁੱਤ ਮੈਂ ਜਾਊਂਗਾ ਲਿਆ ਦੂੰ।
ਬਿਲਕੁਲ। ਬਾਪੂ ਜੋਰਾ ਸਿੰਘ ਨੇ ਸੀ ਸੁਣਾਦਾ, ਬਾਪੂ ਜੋਰਾ ਸਿੰਘ ਨੇ ਇੱਕ ਵੀਡੀਓ 'ਚ ਮੈਂ ਦੇਖਿਆ, ਬਾਪੂ ਜੋਰਾ ਸਿੰਘ ਕਹਿੰਦਾ ਕਿ ਮੇਰਾ ਘੋੜਾ ਰਾਤ ਨੂੰ ਹਿਣਕਿਆ ਸੀ, ਮੈਂ ਰਾਤ ਨੂੰ ਘਾਹ ਖੋਤਣ ਚਲ ਗਿਆ ਸੀ।
ਹਾਂਜੀ ਹਾਂ, ਉਹ ਬੰਦੇ ਦੀ ਸਿਫਤ ਆ ਗਈ। ਤੇ ਇੱਕ ਬੰਦਾ ਇਹਨੇ ਦੱਸੀ ਉਹਦੀ ਸਟੋਰੀ, ਤੇ ਕਹਿੰਦਾ ਵੀ ਸਾਉਣ ਮਹੀਨੇ ਦਾ ਟਾਈਮ ਸੀਗਾ, ਉਹਦਾ ਘੋੜਾ ਰਾਤ ਨੂੰ ਹਿਣਕਿਆ, ਦਾਣਾ ਹੈ ਨਹੀਂ ਸੀਗਾ।
ਹੂੰ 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 ਬਿਲਕੁਲ
ਦੇਖ ਲਓ ਕੱਚੀ ਰੁੱਤ ਕਹਿ ਦਿੰਦੇ ਆਪਾਂ, ਕਹਿੰਦੇ ਵੀ ਸੱਪ ਸਲੂੰਡੀ ਹੁੰਦੀ ਹੁੰਦੀ ਹੈਗੀ, ਨੋਰਮਲ ਗੱਲ ਆ ਨਾ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਉਹ ਬੰਦਾ ਰਾਤ ਨੂੰ ਘਾਹ ਖੋਤਣ ਵਗ ਗਿਆ। ਕਹਿੰਦੇ ਉਹਦੀ ਮਾਂ ਨੇ ਕਿਹਾ ਵੀ ਪੁੱਤ ਵੀ ਹਨੇਰਾ ਗਾ। ਉਹ ਕਹਿੰਦਾ ਮਾਂ, ਕਹਿੰਦਾ ਜੇ ਘੋੜੇ ਨੂੰ ਨਹੀਂ, ਕਹਿੰਦੀ ਵੀ ਸੱਪ ਲੜ ਜੂ, ਕੋਈ ਕੁਛ ਹੋਰ ਹੋ ਜੂ। ਉਹ ਕਹਿੰਦਾ ਜੇ ਘੋੜਾ ਹਿਣਕ ਗਿਆ ਦੁਬਾਰੇ ਫਿਰ ਮੈਂ ਊਂ ਮਰ ਜੂ।
ਹਾਂ
ਵੀ ਗੱਲ ਆ ਬੰਦੇ ਦੇ ਤਿਉ ਦੀ, ਜਜ਼ਬਾਤਾਂ ਦੀ, ਹਨਾ?
ਬਿਲਕੁਲ। ਹਾਂ,
ਵੀ ਜੇ ਬੰਦੇ ਨੂੰ ਦਿਲੋਂ ਤਿਉ ਸੀਗਾ, ਜਜ਼ਬਾਤ ਉਹਦੇ ਘੋੜੇ ਨਾਲ ਜੁੜੇ ਹੋਏ ਸੀਗੇ, ਤਾਈਓ ਬਾਈ ਅੱਜ ਮੱਝੂ ਕੇ ਪਿੰਡ ਦੀ ਤੇ ਮੱਝੂ ਕੇ ਵਾਲੇ ਬਾਬੇ ਦੀ ਨੌ ਚੱਲਦਾ ਮੰਡੀਆਂ ਦੇ ਵਿੱਚ, ਤੇ ਜਿੰਨਾ ਵੀ ਮੰਨ ਲਓ ਘੋੜਾ ਪਾਲਕ ਨੇ ਬੰਦੇ ਮੱਝੂ ਕੇ ਪਿੰਡ ਨੂੰ ਤੇ ਮੱਝੂ ਕੇ ਵਾਲੇ ਬਾਬੇ ਨੂੰ ਪੂਰੀ ਚੰਗੀ ਤਰ੍ਹਾਂ ਜਾਣਦੇ, ਰਿਸਪੈਕਟ ਦਿੰਦੇ ਆ।
ਦਿਲੋਂ ਇੱਕ ਨਾ ਇੱਕ ਅਟੈਚਮੈਂਟ ਹੋ ਜਾਂਦੀ ਹੈ। ਹਾਂ ਹੂੰ ਬਿਲਕੁਲ। ਔਰ ਰਿਸਪੈਕਟ ਦਿੰਦੇ ਆ ਉਸ ਚੀਜ਼ ਨੂੰ, ਹੈਨਾ?
ਹਾਂ
ਅੱਜ ਵੀ ਮਤਲਬ ਜਿਵੇਂ ਕਹਿ ਸਕਦੇ ਆ ਵੀ ਸਿੰਗਰਾਂ ਦੇ ਵਿੱਚ ਇੱਕ ਵੱਡੇ ਸਿੰਗਰ ਨੂੰ ਯਾਦ ਕਰਕੇ ਨਾ ਉਹ ਮਤਲਬ ਇੱਕ ਕੰਨਾਂ ਨੂੰ ਹੱਥ ਲਾਉਂਦੇ ਹੁੰਦੇ ਆ, ਉਸਤਾਦ ਮੰਨਦੇ ਆ।
ਹਾਂ ਹਾਂ, ਕੰਨਾਂ ਨੂੰ ਹੱਥ, ਹਾਂ ਹਾਂ ਉਸਤਾਦ ਨੂੰ,
ਤੇ ਘੋੜਿਆਂ ਵਾਲੇ ਉਸ ਟਾਈਮ ਮਤਲਬ ਉਹਨਾਂ ਦਾ ਮਨ ਬਿਲਕੁਲ ਨੀਵਾਂ ਹੋ ਜਾਂਦਾ ਜਦੋਂ ਬਾਪੂ ਦਾ ਨਾਮ ਲਿਆ ਜਾਂਦਾ।
ਹਾਂ ਬਾਪੂ ਨਾਲ ਉਹੀ ਗੱਲ ਆ ਬਾਈ ਯਾਰ। ਪਤਾ ਕੀ ਹੁੰਦਾ ਹੈ, ਇੱਕ ਬੰਦੇ ਨੂੰ ਐ ਹੁੰਦਾ ਵੀ ਮੇਰੀ ਮਗਰ ਨਿਸ਼ਾਨੀ ਰਹੇ,
ਬਿਲਕੁਲ, ਬਾਪੂ ਜੋ ਕਰ ਗਿਆ ਉਹ ਨਿਸ਼ਾਨੀ ਨਹੀਂ, ਉਹ ਤਾਂ ਯੁੱਗਾਂ ਤੱਕ ਯਾਦ ਰੱਖ।
ਉਹ ਜੁਗਾਂ ਤੱਕ ਰਹਿ ਗਿਆ। ਹੁਣ ਉਹੀ ਆ ਗਈ ਨਾ ਸੱਤ ਪੀੜ੍ਹੀਆਂ ਵਾਲੀ ਗੱਲ, ਉਹਦੀਆਂ ਹੁਣ ਸੱਤ ਪੀੜ੍ਹੀਆਂ ਤੱਕ ਉਹਦੇ ਨੌ ਚੱਲੀ ਜਾਊਗਾ।
ਹਾਂ, ਉਹ ਸੱਤ ਪੀੜ੍ਹੀਆਂ। ਬਿਲਕੁਲ
ਮੱਝੂਕੇ ਵਾਲੇ ਬਾਬੇ ਦਾ ਨੌ ਚੱਲੀ ਜਾਣਾ ਉਹਦਾ ਸੱਤ ਪੀੜ੍ਹੀਆਂ ਤੱਕ।
ਬਿਲਕੁਲ। ਹਾਂਜੀ।
ਮੰਨ ਲਾ ਵੀ ਐ ਨਹੀਂ ਕਹਿਣਾ ਹੈਗਾ ਵੀ ਯਾਰ ਨਹੀਂ, ਹਨਾ, ਵੀ ਸੱਤ ਪੀੜ੍ਹੀਆਂ ਤੱਕ ਚੱਲੀ ਜਾਂਦਾ ਘੋੜੇ ਵਾਲੇ ਦਾ ਨਾਂ,
ਹੂੰ ਬਿਲਕੁਲ ਜੀ। ਔਰ ਘੋੜੀਆਂ ਵਾਲੇ ਵੱਜਦੇ ਆ ਫਿਰ ਪਿੰਡ 'ਚ।
ਠੀਕ ਹੈ ਨਾ? ਹਾਂ, ਉਹ ਘੋੜੀਆਂ ਵਾਲੇ ਵੱਜਦੇ ਆ। ਇਹ ਘੋੜੀਆਂ ਵਾਲੇ ਹੁੰਦੇ ਨੇ ਜਿਹੜੇ, ਮੰਨ ਲਾ ਵੀ ਇਹ ਇੱਕ ਅੱਧਾ ਹੀ ਮਿਲਦਾ ਹੁੰਦਾ ਘੋੜੀਆਂ ਵਾਲਾ ਪਿੰਡ ਦੇ ਵਿੱਚ।
ਹੂੰ
ਪੂਰਾ ਪਿੰਡ ਤੁਸੀਂ ਛਾਣ ਮਾਰ ਲਿਓ, ਆਸੇ ਪਾਸਾ ਏਰੀਆ, ਇਹ ਬੰਦਾ ਜਿਹੜਾ ਸ਼ੌਕੀਨ ਆ ਘੋੜਿਆਂ ਵਾਲਾ, ਘੋੜੀਆਂ ਵਾਲਾ, ਇਹ ਇੱਕ ਅੱਧਾ ਹੀ ਮਿਲਦਾ ਪੰਜ ਚਾਰ ਪਿੰਡਾਂ ਦੇ ਵਿੱਚ ਵਿੱਚ
ਹੂੰ ਹੂੰ ਹੂੰ
ਪੰਜ ਚਾਰ ਪਿੰਡਾਂ ਦੇ ਵਿੱਚ ਇੱਕ ਅੱਧਾ ਹੀ ਮਿਲਦਾ।
ਬਿਲਕੁਲ,
ਦੇਖੋ ਕਬੂਤਰਾਂ ਵਾਲੇ ਤੁਹਾਨੂੰ ਛੇ ਸੱਤ ਮਿਲ ਜਾਣਗੇ, ਕੁੱਤਿਆਂ ਵਾਲੇ ਆਮ ਨਾਰਮਲੀ ਮਿਲੀ ਜਾਣਗੇ।
ਵਾਧੂ ਮਿਲ ਜਾਣਗੇ। ਹਾਂਜੀ,
ਜਿਹੜਾ ਘੋੜੇ ਵਾਲਾ ਬਾਈ ਤੇ ਬਲਦਾਂ ਵਾਲਾ, ਇਹ ਮੰਨ ਲਾ ਵੀ ਕਿਤੇ ਹੀ ਮਿਲਦਾ ਹੈਗਾ ਬੰਦਾ।
ਬਿਲਕੁਲ।
ਹੂੰ
ਔਰ ਦੂਜੀ ਗੱਲ ਇੱਕ ਹੋਰ ਆ ਬਈ, ਜਿਹੜਾ ਘੋੜਿਆਂ ਵਾਲਾ ਇਹਦਾ ਨਾ ਜਦ ਆਪਾਂ ਚਲੋ ਕੁਝ ਲੋਕ ਜਾਣਦੇ ਹੁੰਦੇ ਆ ਮੰਡੀਆਂ 'ਚ, ਕੁਝ ਨਹੀਂ, ਜਿਹਦੇ ਜਾਈਦਾ ਅਗਲਾ ਪਹਿਲਾਂ ਇਹ ਕਹਿੰਦਾ ਬਾਈ ਬੈਠੋ ਯਾਰ, ਗਰਮੀ ਬਹੁਤ ਆ, ਪਾਣੀ ਪੀਓ।
ਹਾਂ ਹਾਂ
ਉਹ ਜਾਣਦੇ ਹੋਵੇ ਨਾ ਹੋਵੇ। ਤੇ ਦੂਜੀ ਗੱਲ, ਇੰਨੀ ਗਰਮੀ ਦੇ ਵਿੱਚ ਕਿਸੇ ਨੂੰ ਕਹਦੇ ਬਾਈ ਯਾਰ ਘੋੜਾ ਕੱਢੀ, ਅਗਲਾ ਕਹਿੰਦਾ ਇੱਕ ਮਿੰਟ ਰੁਕ ਲੈ ਬਾਈ, ਹੁਣੇ ਮੈਂ ਅਹ, ਲਗਾਮ ਬਾਰਾਂ ਤੇ ਕੱਢਦੇ ਆ ਯਾਰ, ਜਦੇ ਕੱਢਦੇ ਆ, ਹਨਾ।
ਹਾਂ ਹਾਂ ਕੱਢਦੇ ਹਾਂ ਹਾਂ
ਉਹਨਾਂ ਨੂੰ ਐ ਨਹੀਂ ਗਰਮੀ ਆ, ਧੁੱਪ ਆ, ਹਨਾ।
ਹਾਂ, ਸਹੀ ਗੱਲ ਆ ਵੀਰੇ।
ਇੱਕ ਸ਼ੌਂਕ ਹੈ, ਇੱਕ ਖੁਸ਼ੀ ਹੁੰਦੀ ਆ ਮਨ ਨੂੰ ਕਿ ਸਾਡਾ ਘੋੜਾ ਦੇਖਣ ਆਏ ਆ ਬੰਦਾ, ਹਨਾ।
ਮਨ ਨੂੰ ਪੂਰਾ ਘੋੜਾ ਦੇਖਣਾ ਚਾਅ ਹੁੰਦਾ ਯਾਰ।
ਹਾਂ ਜਾ ਔਰ ਉਸ ਚੀਜ਼ ਨੂੰ ਅਹ, ਇੱਕ ਭਾਵੇਂ ਦਿਨ ਚ ਪੰਦਰਾਂ ਵਾਰ ਕੱਢਣਾ ਪੈ ਜਾਵੇ, ਮੰਡੀ ਦੇ ਵਿੱਚ ਪੰਦਰਾਂ ਪੰਦਰਾਂ ਵਾਰ ਘੋੜੇ ਨਿਕਲਦੇ ਆ, ਹਨਾ।
ਤੇ ਹਾਂ ਹਾਂ ਬਿਲਕੁਲ ਬਿਲਕੁਲ ਬਾਈ ਬਿਲਕੁਲ।
ਉਹ ਅਹ, ਸ਼ਮਸ਼ਾਦ ਵੀਰ ਆਇਆ ਸੀਗਾ, ਉਹ ਗਰਮੀਓ ਗਰਮੀ ਹੋ ਗਿਆ, ਪਰ ਉਹਨੂੰ ਮੈਂ ਆਂਦੇ ਨਹੀਂ, ਮੈਂ ਕਿਹਾ ਬਈ ਯਾਰ ਆ ਜਾ ਕੇ ਘੋੜਾ ਕੱਢੀ, ਕਹਿੰਦਾ ਚੱਲ ਦੁਬਾਰਾ, ਉਹ ਦੁਬਾਰਾ ਕੱਢ ਗਿਆ।
ਹੂੰ ਹੂੰ
ਉਹ ਫੇਰ ਹੁਣ ਉਧਰੋਂ ਆਏ ਆ ਤੇ ਹੁਣ ਕਿਸੇ ਹੋਰ ਨੇ ਕਢਾਇਆ ਸੀ। ਮਤਲਬ ਬੰਦਾ ਥੱਕਦਾ ਨਹੀਂ ਉਹ।
ਪਤਾ ਕੀ ਹੁੰਦਾ ਬਾਈ ਯਾਰ, ਜਦੋਂ ਬੰਦਾ ਸ਼ੌਂਕ 'ਚ ਵੜ ਜਾਂਦਾ ਨਾ, ਤਾਂ ਹੁਣ ਮੰਨ ਲਓ ਵੀ ਦੇਖ ਵਪਾਰੀ ਹਰ ਇੱਕ ਪ੍ਰਕਾਰ ਦੇ ਨੇਗੇ, ਠੀਕ ਆ, ਤੇ ਬੰਦਾ ਚਾਹ ਨਹੀਂ ਪੁੱਛਦਾ ਹੈਗਾ।
ਹਾਂ ਬਿਲਕੁਲ। ਹੂੰ ਬਿਲਕੁਲ ਵੀਰੇ।
ਠੀਕ ਆ, ਬੰਦਾ ਘੋੜਿਆਂ ਵਾਲੇ ਵਪਾਰ ਦੇ ਵਿੱਚ ਆ, ਬੰਦਾ ਭੁੱਖਾ ਨਹੀਂ ਮਰਦਾ, ਹਨਾ।
ਮਰਦਾ ਨਹੀਂ ਵੀਰੇ, ਜਿੱਥੇ ਜਾਈਦਾ।
ਜਦੋਂ ਆ ਗਿਆ ਅਗਲਾ ਕਹਿੰਦਾ ਘੋੜਾ ਬਾਅਦ ਚ ਦੇਖਦਾ, ਪਹਿਲਾਂ ਚਾਹ ਪਾਣੀ ਪੀਓ ਯਾਰ, ਫੇਰ ਦੇਖਦੇ ਰੋਟੀ ਪਾਣੀ ਦੱਸੋ।
ਬਿਲਕੁਲ।
ਤੇ ਇਹ ਗੱਲਾਂ ਹੁੰਦੀਆਂ ਨੇ ਵੀ ਮੰਨ ਲਾ ਸ਼ੌਕੀਨ ਬੰਦਿਆਂ ਤੇ ਦਿਲ ਦਰਿਆ ਬੰਦਿਆਂ ਦੀਆਂ। ਜਿਹੜਾ ਘੋੜਾ ਇਹ ਦਿਲ ਦਰਿਆ ਬੰਦੇ ਕੋਲੇ ਹੋਊਗਾ, ਨਹੀਂ ਰੱਖ ਨਹੀਂ ਸਕਦਾ ਬਾਈ, ਜੇ ਕਿੰਨਾ ਮਰਜ਼ੀ ਅਮੀਰ ਹੋਵੇ।
ਆਪਣੇ ਕੋਲ ਬਿਲਕੁਲ ਵੀਰੇ।
ਠੀਕ ਆ ਨਾ, ਤਕੜੇ ਸਭ ਆਪੋ ਆਪ ਦੇ ਘਰੇ ਨੇਗੇ, ਤੇ ਕਿੰਨਾ ਮਰਜ਼ੀ ਅਮੀਰ ਹੋਵੇ, ਜਿਹੜਾ ਦਿਲ ਦਾ ਅਮੀਰ ਆ ਉਹ ਵੀ ਬੰਦਾ ਰੱਖਦਾ ਇਹ ਚੀਜ਼।
ਇੱਕ ਨਾ ਜਿਹੜਾ ਇੱਕ ਤਾਂ ਕਹਿੰਦੇ ਆ ਕਿ ਘੋੜਾ ਜਿਹੜਾ ਫੋਰਚੂਨਰ ਨਾਲੋਂ ਜ਼ਿਆਦਾ ਖਰਚਾ ਕਰਾਉਂਦਾ, ਕੱਲਾ ਘੋੜਾ ਨਹੀਂ ਕਰਾਉਂਦਾ ਬਾਈ, ਘੋੜਾ ਤਾਂ ਫੋਰਚੂਨਰ ਜਿੰਨਾ ਕਰਦਾ ਕਰਾਉਂਦਾ ਆ।
ਹਾਂ ਹਾਂ ਹਾਂ
ਮੈਂ ਕਹਿੰਦਾ ਬਾਈ ਰੇਂਜ ਰੋਵਰ ਜਿੰਨਾ ਖਰਚਾ ਤਾਂ ਘਰ ਚਾਹ ਦਾ ਹੀ ਹੋ ਜਾਂਦਾ, ਜਿੰਨਾ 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 ਉਹ ਤੇ ਹੁੰਦੀ ਆ।
ਹਾਂ, ਸਹੀ ਗੱਲ ਆ ਬਾਈ,
ਕਿਉਂ ਬਾਈ, ਦੋ ਆ ਗਏ ਦੋ ਚਲ ਗਏ, ਪਤੀਲਾ ਚੜਿਆ ਰਹਿੰਦਾ ਚਾਹ ਦਾ, ਰੋਟੀ ਦਾ।
ਸਹੀ ਗੱਲ ਆ। ਹਾਂ
ਕਿਸੇ ਦੇ ਘੋੜਿਆਂ ਵਾਲੇ ਦੇ ਘਰ ਚੱਲ ਜਾਓ ਨਾ, ਬੰਦਾ ਭੁੱਖਾ ਨਹੀਂ ਰਹਿੰਦਾ ਹੈਗਾ।
ਹਾਂ, ਬਿਲਕੁਲ ਬਾਈ, ਬਿਲਕੁਲ ਬਿਲਕੁਲ।
ਇਹ ਗੱਲ ਕਿਉਂਕਿ ਆਪਣੇ ਵੀ ਆਉਂਦੇ ਜਾਂਦੇ ਰਹਿੰਦੇ ਆ, ਤਾਂ ਚਲੋ ਬਿੱਲੇ ਬਾਈ ਉਹਨਾਂ ਨਾਲ ਆਪਣਾ ਸਾਂਝਾ ਆ ਉਹ ਫਾਰਮ ਦਾ, ਉੱਥੇ ਆਊਗਾ ਤਾਂ ਬਾਈ ਹੁਣੀ ਪਹਿਲਾਂ ਚਾਹ ਰੱਖੀ ਹੁੰਦੀ ਆ।
ਹਾਂ ਹਾਂ, ਠੀਕ,
ਅਸੀਂ ਵੀ ਅਸੀਂ ਤਾਂ ਕਦੇ ਕਦੇ ਗੇੜਾ ਮਾਰਨ ਜਾਣਾ ਤਾਂ ਉਹ ਵਿਚਾਰਿਆਂ ਨੇ ਡੇਲੀ ਜਿੰਨੇ ਪੰਦਰਾਂ ਬੰਦੇ ਆ ਗਏ ਪੰਦਰਾਂ ਨੂੰ ਚਾਹ ਪਾਣੀ ਆ, ਪੰਜਾਹ ਆ ਗਿਆ ਪੰਜਾਹ ਨੂੰ, ਔਰ ਨਾਲ ਦੀ ਨਾਲ ਪੁੱਛਣਾ ਰੋਟੀ ਬਾਈ ਖਾ ਕੇ ਆਏ ਆ ਕਿ ਖਾਣੀ ਆ।
ਹਾਂ ਬਿਲਕੁਲ ਬਾਈ, ਹਾਂ ਬਿਲਕੁਲ, ਹਾਂ ਖਾਣੀ ਹੈਗੀ,
ਔਰ ਚਲੋ ਜਿਹੜੇ ਸ਼ੌਕੀਨ ਆ ਵੀ ਸ਼ਾਮ ਨੂੰ ਉਹ ਸ਼ੁਗਲ ਮੇਲਾ ਵੀ ਕਰਦੇ ਆ ਹੈਂ, ਤੇ ਉਹ ਖਰਚਾ ਕਿੱਥੇ ਚੱਲ ਜਾਂਦਾ ਉਹ ਨਹੀਂ ਗਿਣਦੇ ਆਪਾਂ,
ਸ਼ੁਗਲ ਮੇਲਾ ਬਈ, ਗੱਲ ਜਾਇਜ਼ ਆ ਬਾਈ। ਉਹੀ ਗੱਲ ਆ ਨਾ ਵੀਰੇ, ਮੰਨ ਲਾ ਵੀ ਜਿਹੜਾ ਖਾਣ ਵਾਲਾ ਖਰਚਾ ਘੋੜੇ ਵਾਲਾ ਬੰਦਾ ਨਹੀਂ ਗਿਣਦਾ।
ਨਹੀਂ ਗਿਣਦਾ। ਬਿਲਕੁਲ।
ਹੁਣ ਬਹੁਤ ਆ ਕੇ ਪੁੱਛਦੇ ਨੇ ਵੀਰੇ ਵੀ ਕੀ ਕਿੰਨੀ ਕੁ ਡਾਇਟ ਆ ਗਈ ਇਹਦੀ, ਕਿੰਨਾ ਕੁ ਪਾਉਣੇ ਹੋਗੇ ਜਾਂ ਐ ਕਰਦੇ ਹੋ। ਉਹ ਫਿਰ ਵੀਰੇ ਹੁਣ ਅਗਲੇ ਨੂੰ ਕੀ ਦੱਸੀਏ, ਜਦੋਂ ਮੰਨ ਲਾ ਐ ਜੇ ਹਿਣਕਦਾ ਜਾਂ ਐਂ ਹੁੰਦਾ ਵੀ ਯਾਰ ਭੁੱਖਾ ਲੱਗਦਾਗਾ, ਨੇ ਪਾਇਆ ਹੁੰਦਾਗਾ, ਪਾਇਆ ਹੁੰਦਾ ਬੰਦਾ, ਅਗਲਾ ਕਹਿੰਦਾ ਕਿੰਨੇ ਟਾਈਮ, ਅਗਲਾ ਕਹਿੰਦਾ।
ਹੋਰ ਛੱਡਦਾ ਥੋੜਾ ਜਿਹਾ। ਬਿਲਕੁਲ। ਦੇਖੀ ਬਾਈ ਦੇਖੀ ਮਾੜਾ ਜਿਹਾ, ਪਿੱਛੇ ਰਹੋ ਪਿੱਛੇ ਰਹੋ ਵੀਰੇ।
ਇਹਨਾਂ ਤੋਂ ਪਹਿਲਾਂ ਗਾਈਡਲਾਈਨ। ਤੇ ਬਾਕੀ ਵੀਰੇ ਹੋਰ ਹੁੰਦਾ ਬੰਦਾ ਇਹ ਸਿਸਟਮ ਨੂੰ ਜਿਹੜਾ ਸਮਝਦਾ ਹੈਗਾ ਹਨਾ, ਘੋੜੇ ਪਾਲਕ ਨੂੰ ਬੰਦਾ ਸਮਝਦਾ, ਉਹਨੂੰ ਪਤਾ ਇਹ ਗੱਲਾਂ ਦਾ।
ਹਾਂ ਬਿਲਕੁਲ ਬਿਲਕੁਲ ਜੀ। ਇਹ ਬਈ ਇਕੱਲਾ ਇਨਕਮ ਦਾ ਸੋਰਸ ਨਹੀਂ ਹੈਗਾ, ਇਹ ਇੱਕ ਜਿਹਨੂੰ ਦਿਲੋਂ ਅਟੈਚਮੈਂਟ ਆ ਉਹ ਰੱਖੇ।
ਹਾਂ, ਦਿਲੋਂ ਅਟੈਚ ਆ ਜੀ,
ਦਿਲੋਂ ਅਟੈਚਮੈਂਟ ਰੱਖ ਲਓ ਤਾਂ ਇਨਕਮ ਇਹਨਾਂ ਦੀ ਰੁਕਦੀ ਨਹੀਂ, ਬੰਦੇ ਕੋਲ ਸਾਂਭਿਓ ਨਹੀਂ ਸਾਂਭੀ ਜਾਂਦੀ ਹਨਾ।
ਰੋਕਦੀ ਨਹੀਂ। ਹਾਂ, ਸਾਂਭੀ ਨਹੀਂ ਸਾਂਭੀ ਜਾਂਦੀ ਜਦੋਂ ਦਿਲ ਨਾਲ ਅਟੈਚ ਨੇ। ਜੇ ਬੰਦਾ ਉਹੀ ਬਿਜ਼ਨਸ ਤੌਰ ਤੇ ਰੱਖੀ ਬੈਠਾ ਨਾ ਵੀ ਹਾਂ ਯਾਰ ਮੈਂ ਆਹ ਫਲਾਨੇ ਘੋੜੇ ਤੋਂ ਇੰਨੇ ਚ ਘੋੜੀ ਲੈ ਲਈ ਜਾਂ ਪੰਜ ਲੱਖ ਦੀ ਘੋੜੀ ਲੈ ਲਈ ਵੀ ਮੇਰਾ ਅੱਠ ਲੱਖ ਦਾ ਬੱਚਾ ਵੇਚ ਜੂ, ਨਹੀਂ, ਇਹ ਚ ਬਾਈ ਮੁਕੱਦਰ ਸੂੰਦੇ ਨੇ ਬੰਦੇ ਦੇ।
ਜੇ ਤੁਸੀਂ ਹੂੰ ਹੂੰ ਹੂੰ
ਠੀਕ ਆ, ਜਿਹੜੀ ਮੰਨ ਲਓ ਵੀ ਜਹਾਂਗੀਰ ਬੱਚਾ ਗਾ, ਉਹ ਛਿਆਹਠ ਇੰਚ ਛਿਆਹਠ ਪਲੱਸ ਬੱਚਾ ਹੋਇਆ ਖੜਾ ਗਾ ਆਪਣੇ ਘੋੜੇ ਦਾ, ਨਾਗਰੇਡੀ ਦਾ।
ਹਾਂਜੀ ਠੀਕ ਹੈ ਵੀਰੇ।
ਤੇ ਬਾਕੀ ਸੱਠ ਇਕਾਹਠ ਬਾਹਠ ਹੋਏ ਖੜੇ ਨੇ, ਹਲੇ ਬੱਚੇ ਨੇ ਜਿਹੜੇ ਖੀਰੇ ਨੇਗੇ।
ਹਾਂਜੀ।
ਤੇ ਉਹ ਜਿਹੜੀ ਘੋੜੀ ਦਾ ਬੱਚਾ ਗਾ ਉਹ ਐਟਮ ਦੀ ਸੀਗੀ, ਉਹ ਅਠਵੰਜਾ ਉਨਾਹਠ ਸੱਠ ਕਦੇ ਘਰਾਂ ਦੀ ਸੀਗੀ, ਤੇਲੀਆ ਰੰਗ ਦੀ ਘੋੜੀ ਸੀਗੀ।
ਅੱਛਾ ਜੀ। ਅੱਛਾ ਜੀ। ਹੂੰ
ਤੇ ਮੰਨ ਲਓ ਉਹਨੇ ਸਿਉਣਾ ਸੂਇਆ ਉਹ ਜਗ੍ਹਾ 'ਚ ਹਨਾ, ਤੇ ਕੁਦਰਤ ਕੰਨਿਓ ਉਹ ਬੰਦੇ ਦੇ ਮੁਕੱਦਰ ਲਾ ਲਓ,
ਹੂੰ ਬਿਲਕੁਲ ਬਿਲਕੁਲ ਬਿਲਕੁਲ। ਹੂੰ
ਤੇ ਉਹ ਘੋੜੀ ਚੰਗੀ ਲਾ ਲਓ, ਘੋੜਾ ਚੰਗਾ ਲਾ ਲਓ, ਵੀ ਮੈਂ ਤਾਂ ਇੱਕੋ ਹੀ ਗੱਲ ਕਹਿਣਾ ਹੁੰਨਾ ਵੀ ਜਿਹੜਾ ਕੋਈ ਘੋੜੀ ਭਰਾਉਣਾ ਆਉਂਦਾ ਬਾਈ ਰਿਜ਼ਲਟ। ਬਾਕੀ ਵੀਰੇ ਹੁਣ ਥਾਈਂ ਦਾ ਗਾ ਵੀ ਜਿਹਦੇ ਘਰੇ ਆਪਣਾ ਘੋੜਾ ਸੂ ਗਿਆ ਉਹਨੇ ਵੇਚਿਆ ਨਹੀਂ ਹੈਗਾ, ਉਹਨੇ ਰੱਖਿਆ ਹੀ ਆ।
ਹੂੰ
ਮੈਨੂੰ ਘੋੜਾ ਛੱਡਦੇ ਨੂੰ ਮੰਨ ਲਓ ਵੀ ਪੰਜ ਸਾਲ ਹੋ ਗਏ,
ਪੰਜਾਂ ਸਾਲਾਂ ਨਿਸ਼ਾਨੀਆਂ ਹੀ ਦਿੱਤੀਆਂ।
ਪੰਜਾਂ ਸਾਲਾਂ 'ਚ ਨਿਸ਼ਾਨੀਆਂ ਹੀ ਦਿੱਤੀਆਂ ਨੇ। ਮਾਲਕ ਸੁੱਖ ਰੱਖੇ, ਗਾਹਾਂ ਵਾਲੇ ਸਾਲ ਨੂੰ ਨਾਭੇ ਮੰਡੀ ਦੇ ਵਿੱਚ ਤਿੰਨ ਚਾਰ ਆਪਣੇ ਘੋੜੇ ਦੇ ਸਾਹਣ ਖੜੇ ਹੋਣਗੇ।
ਬਿਲਕੁਲ। ਚਲੋ ਪ੍ਰਮਾਤਮਾ ਕਿਰਪਾ ਕਰੇ। ਤੇ ਬਾਕੀ ਬਈ ਜਗਰਾਉਂ ਪਹੁੰਚੂਗੇ?
ਹਾਂਜੀ ਹਾਂ, ਹਾਂਜੀ ਹਾਂ ਵੀਰੇ, ਜਗਰਾਵਾਂ ਜਾਵਾਂਗੇ।
ਜਾ ਰਹੇ ਆ ਨਾ?
ਹਾਂਜੀ ਹਾਂਜੀ।
ਤੇ ਠੀਕ ਹੈ ਬਾਈ, ਆਪਾਂ ਨਾ ਤੁਹਾਨੂੰ ਹੁਣ ਕਿਸੇ ਦਿਨ ਘਰ ਮਿਲਦੇ ਆ। ਅੱਜ ਥੋੜੀ ਜਿਹੀ ਸਾਡੀ ਵੀ ਗਰਮੀ 'ਚ ਬੱਸ ਹੋ ਗਈ ਆ ਹੈਂ, ਤੇ ਹੁਣ ਸ਼ਾਰਟ ਨਹੀਂ ਲਿਆ ਹੁਣ ਸਾਡੇ
ਠੀਕ ਹੈ ਬਾਈ ਜੀ, ਠੀਕ ਹੈ।
ਮੈਂ ਮੈਂ ਇੱਕ
ਕੋਲ।
ਨਾ ਕੋਈ ਗੱਲ।
ਦਰਸ਼ਕ ਹਾਂ, ਮੈਂ ਇੱਕ ਸਵਾਲ ਕਰਨਾ।
ਠੀਕ ਹੈ, ਜ਼ਰੂਰ ਜੀ।
ਹਾਂਜੀ
ਹਾਂਜੀ ਹਾਂਜੀ
ਅਸੀਂ ਇੱਕ ਮੈਂ ਦਰਸ਼ਕ ਹਾਂ ਇੱਕ,
ਹਾਂਜੀ,
ਠੀਕ ਹੈ ਜੀ,
ਤੇ ਮੈਂ ਇੱਕ ਸਵਾਲ ਕਰਨਾ ਤੁਹਾਨੂੰ ਵੀ ਤੇ ਇਹ ਵਲੋਗਰ ਵੀਰਾਂ ਨੂੰ ਵੀ।
ਠੀਕ ਹੈ।
ਜ਼ਰੂਰ ਜੀ,
ਇਹ ਇੱਕ ਸੁਣਿਆ ਗਿਆ ਕਿ ਕਹਿੰਦੇ ਵੀ ਘੋੜਾ ਤੇ ਮਰਦ ਨਾ ਹੋਣ ਬੁੱਢੇ ਜੇ ਪੈਣ ਖੁਰਾਕਾਂ।
ਬਿਲਕੁਲ ਜੀ।
ਹੂੰ ਬਿਲਕੁਲ ਗੱਲ ਜੀ, ਸਹੀ ਗੱਲ ਹੈ ਜੀ।
ਘੋੜਾ ਤੇ ਮਰਦ ਨਾ ਹੋਣ ਬੁੱਢੇ ਜੇ
ਹਾਂ
ਜੀ ਪੈ
ਪੈਣ ਖੁਰਾਕਾਂ।
ਬਿਲਕੁਲ।
ਹੂੰ
ਇਹ ਘੋੜੇ ਨੂੰ ਕੀ ਕੀ ਖੁਰਾਕ ਪਾਈ ਜਾਂਦੀ ਹੈ, ਸਾਨੂੰ ਇਹਦੇ ਬਾਰੇ ਥੋੜਾ ਜਿਹਾ ਚਾਨਣਾ ਦਿਓ, ਕਿਉਂਕਿ ਤੁਸੀਂ ਸ਼ੌਂਕ ਨੂੰ ਇਹ
ਬਈ ਇਹ ਇਹ ਨਾ ਕਮੈਂਟ ਆਣੇ ਸੀ। ਚਲੋ ਬਾਈ ਅੰਕਲ ਹੁਣੀ ਦੱਸੇ ਦੱਸ ਹੁਣੇ ਦੱਸੇ ਦੋ ਫਿਰ
ਆ ਕਮੈਂਟ ਸਮਝ ਲਓ ਜਾਂ ਦਰਸ਼ਕ ਸਮਝ ਲਓ, ਇਹਦੇ ਤੇ
ਹਾਂ
ਖੁਰਾਕ ਦੱਸੋ ਜੀ।
ਸਾਨੂੰ ਦੱਸੋ।
ਬਾਈ ਬਹੁਤ ਸੋਹਣੀ ਗੱਲ ਕੀਤੀ ਆ ਬਾਈ ਨੇ, ਤੇ ਧੰਨਵਾਦ ਕਰਦਾ ਇਹਨਾਂ ਦਾ ਜਿਹੜਾ ਇੰਨਾ ਤਕੜਾ ਸਵਾਲ ਪ੍ਰਸ਼ਨ ਪਾਤਾ ਇਹਨਾਂ ਨੇ ਮੈਨੂੰ।
ਹਾਂਜੀ ਹਾਂਜੀ ਬਾਈ ਪਿੱਛੇ ਰਹੋ, ਪਿੱਛੇ ਪਿੱਛੇ ਰਹੋ,
ਇਹਨਾਂ
ਵੀਰੇ ਥੋੜਾ ਜਿਹਾ ਹਰਕਾ ਮਾਂਗਰੀ ਰਹਿ ਲਓ ਤੁਸੀਂ,
ਪਿੱਛੇ ਰਹੋ ਯਾਰ,
ਇਹ ਇਹ
ਕੁਛ ਨਹੀਂ ਕਹਿੰਦਾ ਇਹ, ਖੜਾ ਰਹੂ ਇਹ।
ਕੁਛ ਨਹੀਂ ਆ, ਦੂਰੋਂ ਖੜ ਕੇ ਦੇਖ ਲਓ।
ਹਾਂਜੀ, ਮਾਰਵਾੜੀ।
ਮਾਰਵਾੜੀ ਆ ਵੀਰੇ।
ਹਾਂਜੀ।
ਤੇ ਵੀਰੇ ਬੰਦਾ ਖਾਣ ਲੱਗਿਆ ਦੇਖਦਾ ਮੈਂ ਕੀ ਖਾਣਾ?
ਨਾ ਜੀ ਨਾ, ਹੁਣ ਨਹੀਂ ਦੇਖਦਾ, ਹੁਣ ਤਾਂ ਫਾਸਟ ਫੂਡ ਆ ਗਏ।
ਦੇਖਦਾ ਨਹੀਂ ਨਾ। ਹਾਂ, ਤੇ ਜਦੋਂ ਮੰਨ ਲਓ ਵੀ ਜਵਾਨ ਰਹਿਣ ਖਾਤਰ ਆਪਾਂ ਕਿੰਨੇ ਜੜੀਆਂ ਬੂਟੀਆਂ ਵੀ ਖਾਂਦੇ ਆ, ਖਾਂਦੇ ਸੀ ਨਾ, ਵੀ ਖੁਰਾਕਾਂ ਤਕੜੀਆਂ ਖਾਂਦੇ ਸੀ।
ਖਾਂਦੇ ਸੀ ਦੇਸੀ ਘਿਓ ਭਲਵਾਨਾਂ ਨੂੰ।
ਘੋੜੇ ਨੂੰ ਵੀਰੇ ਜਿਹੜਾ ਕੁਛ ਮਰਜ਼ੀ ਪਾਈ ਚੱਲੋ ਘੋੜੇ ਨੂੰ,
ਹੂੰ
ਅੱਛਾ ਜੀ,
ਇਹਨਾਂ ਦੀ ਕੋਈ ਖੁਰਾਕ ਪੱਕੀ ਨਹੀਂ ਹੈਗੀ। ਜਿਵੇਂ ਬੰਦੇ ਦੀ ਖੁਰਾਕ ਪੱਕੀ ਰੋਟੀ ਆ, ਹਰਿਆਣੇ ਹਿਮਾਚਲ ਵਾਲਿਆਂ ਦੇ ਚੌਲ ਨੇ,
ਅੱਛਾ ਜੀ, ਹਾਂਜੀ ਹਾਂਜੀ।
ਹੂੰ
ਠੀਕ ਆ ਜੀ, ਪੰਜਾਬੀਆਂ ਦੀ ਮੱਕੀ ਦੀ ਰੋਟੀ, ਸਰੋਂ ਦਾ ਸਾਗ ਆ।
ਪੰਜਾਬੀਆਂ ਦੀ ਮੱਕੀ ਦੀ ਰੋਟੀ ਜਾਂ ਕਣਕ ਦੀ ਰੋਟੀ, ਕਣਕ ਦੀ ਕਣਕ ਦੀ ਰੋਟੀ ਆ ਗਈ।
ਹੂੰ
ਘੋੜੇ ਨੂੰ ਵੀਰੇ ਕੋਈ ਪੱਕੀ ਡਾਈਟ ਨਹੀਂ ਹੈਗੀ
ਬਿਲਕੁਲ ਜੀ।
ਅੱਛਾ ਜੀ,
ਵੀ ਆਹੀ ਪਾਵੋ ਆਹੀ ਨਾ ਪਾਵੋ।
ਅੱਛਾ ਜੀ,
ਤੁਸੀਂ ਮਨ ਪਾ ਕੇ ਸੰਤੁਸ਼ਟ ਹੋਣਾ ਚਾਹੀਦਾ ਵੀ ਆਪਾਂ ਨੇ ਘੋੜੇ ਨੂੰ ਦਾਣਾ ਪਾਇਆ,
ਅੱਛਾ ਜੀ।
ਘੋੜਾ ਦਾਣੇ ਨਾਲੋਂ
ਕੋਈ
ਦਾਣਾ ਜਿਹੜਾ ਮਰਜ਼ੀ ਹੈ ਯਾਰ,
ਜ਼ਿਆਦਾ ਦਾਣੇ ਨਾਲੋਂ ਜ਼ਿਆਦਾ ਹੱਥ ਫਰਾਈ
ਕੋਈ ਪਾ ਦੋ,
ਕੋਈ ਮਰਜ਼ੀ
ਜ਼ਿਆਦਾ ਚੱਲਦਾ।
ਕੋਈ ਕੋਈ ਖਾਸ ਇਹਦੀ ਖੁਰਾਕ ਵੀ ਜਿਹੜੀ ਘੋੜੇ ਨੂੰ ਮਨ ਭਾਉਂਦੀ ਹੋਵੇ?
ਪਾ ਲਓ ਤੁਹਾਡੇ। ਵੀਰੇ ਖਾਸ ਤਾਂ ਹੁਣ ਕਹਿੰਦੇ ਆਪਾਂ ਖੱਬਲ ਆ,
ਹੂੰ
ਹਾਂਜੀ।
ਖੱਬਲ ਕੋਈ ਨਹੀਂ ਪਾ ਕੇ ਰਾਜੀ ਹੈਗਾ ਨਾ ਕੋਈ।
ਰਿਹਾ ਹੀ ਨਹੀਂ, ਨਾ ਕੋਈ ਕੱਢਦਾ, ਨਾ ਕੋਈ ਖੋਦਦਾ, ਨਾ ਕੋਈ ਗੁਰਪੇ ਰਹੇ।
ਹਾਂ ਹੁਣ ਕਿ ਮੈਨੂੰ ਇੱਕ ਵੀ ਚਲੋ ਹੈਗੇ ਨੇ ਕੁਝ ਬੰਦੇ ਸ਼ੌਕੀਨ ਜਿਹੜੇ ਪਾਉਂਦੇ ਨੇ, ਜਿਹੜੇ ਬੰਦੇ ਹਾਈ ਫਾਈ ਨੇ।
ਹੂੰ
ਹੁਣ ਬਾਈ ਸਹੀ ਗੱਲ ਤੈਨੂੰ ਮਿਹਣਿਆਂ ਚ ਦੱਸਾਂ, ਚਲੋ ਵੀਰ ਜੀਆਂ ਨੇ ਸਵਾਲ ਕੀਤਾ ਬਹੁਤ ਚੰਗਾ ਹਨਾ।
ਬਿਲਕੁਲ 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 ਜੀ।
ਕਈ ਵਾਰੀ ਤਾਂ ਨਾ ਮੰਨ ਲਾ ਵੀ ਟੁੱਟੇ ਜੇ ਪਰਨੇ ਜਿਵੇਂ ਮੈਂ ਰੇਲ ਕੋਟ ਲਈ ਵਗ ਜਾਂਦਾ,
ਹਾਂਜੀ,
ਬਿਲਕੁਲ ਸਹੀ ਗੱਲ ਹੈ।
ਹਨਾ, ਕਈ ਵਾਰੀ ਮੰਨ ਲਾ ਵੀ ਜਦੋਂ ਐ ਹੁੰਦਾ ਵੀ ਯਾਰ ਘੋੜੇ ਨੇ ਅੱਜ ਮੂੰਹ ਜਿਹਾ ਮੋੜ ਲਿਆ ਦਾਣੇ ਕੰਨੀਓ, ਵੀ ਇਹਨੂੰ ਸਾਲੇ ਨੇ ਖਾਧਾ ਜਾਣੀ ਚੱਜ ਜੇ ਨਾਲ,
ਹਾਂ, ਵੀ ਇਹਨੂੰ ਕੁਛ ਮਨ ਪਾਉਂਦਾ ਹੋਰ।
ਹੂੰ
ਫਿਰ ਉਦੋਂ ਦਾਤੀ ਬੱਲੀ ਵੀ ਬਾਈ ਚੱਕ ਲੈਨੇ ਆ।
ਹਾਂ
ਬਿਲਕੁਲ।
ਠੀਕ ਆ, ਤੇ ਬਹੁਤ ਕਹਿੰਦੇ ਨੇ ਓਏ ਆਏ ਨਾ ਆਹ ਪਾਲਾ ਫਲਾਨਾ ਪਾਲਾ, ਉਹ ਉਹਨਾਂ ਨੂੰ ਕੀ ਦੱਸੀਏ ਵੀ ਸਾਨੂੰ ਰੋਗ ਕੀ ਲੱਗਿਆ ਹੋਇਆਗਾ,
ਹਾਂ ਆਹ ਪਾ ਲੈ। ਹਾਂ ਹਾਂ ਹਾਂ
ਹਾਂ
ਹਨਾ। ਗੱਲ ਤਾਂ ਰੋਗ ਦੀ ਆ ਵੀ ਜਦੋਂ ਤੁਹਾਨੂੰ ਰੋਗ ਲੱਗਿਆ ਵਿਆ, ਤੁਹਾਨੂੰ ਪਤਾ ਵੀ
ਬਿਲਕੁਲ।
ਹਾਂ, ਫਿਰ ਉਹਦਾ ਉਹਦਾ ਇਲਾਜ ਵੀ ਕਰਨਾ ਪਊ,
ਇਹਦੀ ਮਰਜ਼ ਕੀ ਆ, ਉਹਦਾ ਇਲਾਜ ਵੀ ਕਰਨਾ ਪਊ।
ਇਹ ਇਹ ਜਿਹੜੀ ਜਿਹੜੀ ਸ਼ੌਂਕ ਦੀ ਬਿਮਾਰੀ ਲੱਗ ਗਈ ਨਾ,
ਇਹਦਾ ਕੋਈ ਮੁੱਲ ਨਹੀਂ
ਹਾਂ, ਇਹ ਭੈੜੀ ਆ ਇਹ ਬਾਈ, ਇਹ ਸ਼ੌਂਕ ਦੀ ਬਿਮਾਰੀ ਉਹ ਚੰਗੀ ਵੀ ਹੈਗੀ।
ਇਹ ਭੈੜੀ ਹੈ ਜੀ। ਦੇਖੋ
ਜੇ ਤੁਹਾਨੂੰ ਮੰਨ ਲਓ ਸ਼ੌਂਕ ਲੱਗ ਗਿਆ,
ਜਿਹੜੇ
ਫਿਰ ਉਹਦਾ ਕੋਈ।
ਤੁਹਾਡੀਆਂ ਪੀੜ੍ਹੀਆਂ 'ਚ ਇਹ ਸ਼ੌਂਕ ਵੜ ਗਿਆ, ਜਿਹੜਾ
ਹਾਂਜੀ
ਫਿਰ ਨਸ਼ੇ ਨੂੰ ਨਹੀਂ ਲੱਗਦਾ ਕੋਈ ਫਿਰ।
ਕਹਿ ਹਾਂ ਜਿਹੜਾ ਕਹਿੰਦੇ ਨੇ ਚਿੱਟਾ ਜੀ ਆ ਗਿਆ, ਆ ਗੋਲੀਆਂ ਆ ਗਈਆਂ, ਉਹ ਬਾਈ ਤੁਹਾਡੀ ਦੇਹਲੀ ਦੇ ਅੰਦਰ ਵੀ ਨਹੀਂ ਵੜਨ ਦਿੰਦੇ।
ਹਾਂਜੀ, ਨਾ ਸ਼ੌਂਕ ਪਾਲਣਾ ਤਾਂ
ਸ਼ੌਂਕ ਪਾਲਣਾ ਤਾਂ ਘੋੜੇ ਜ਼ਰੂਰ ਹੋਣੇ ਚਾਹੀਦੇ ਆ ਬੰਦੇ ਕੋਲੇ, ਬੰਦਾ ਘੋੜਿਆਂ ਦਾ ਸ਼ੌਕੀਨ ਵੱਧ ਤੋਂ ਵੱਧ ਬਣਾਓ ਯਾਰ।
ਹਾਂ ਜੀ
ਕੁੱਤੇ ਬਿੱਲੀਆਂ ਵਾਲਾ ਸ਼ੌਂਕ ਇਹਦੇ ਨਾਲ ਨਹੀਂ ਰਲਦਾ।
ਇਹਦੇ ਨਾਲ ਨਹੀਂ ਬਾਈ ਰਲਦਾ। ਪਤਾ ਕੀ ਆ, ਕੁੱਤੇ ਨੂੰ ਤੁਸੀਂ ਦੁੱਧ ਪਾ ਲਓਗੇ ਇੰਨਾ ਕੁ ਰੱਜ ਕੇ ਬਹਿ ਜੂ, ਕੁੱਤਾ ਤੁਹਾਡੀ ਪੁੱਛ ਕਰਮਾਰੀ ਦੇ ਆਊਗਾ।
ਆ ਰੋਟੀਆਂ ਦੋ ਪਾ ਦੋ, ਉਹ ਇੱਕ। ਹਾਂਜੀ
ਠੀਕ ਆ, ਜਿਹੜਾ ਇਹ ਬੰਦਾ ਜਦੋਂ ਹਿਣਕਦਾ ਨਾ ਇਹ,
ਬਿਲਕੁਲ।
ਹਾਂਜੀ,
ਉਦੋਂ ਬੰਦੇ ਨੂੰ ਮੰਨ ਲਾ ਵੀ ਤੂੰ ਇੰਨਾ ਨਸ਼ਾ ਹੋ ਜਾਂਦਾ ਜਿਵੇਂ ਸਟਾਂਕ ਫੀਮ ਦੀ ਹੱਥ 'ਚ ਫੜੀ ਹੁੰਦੀ ਆ,
ਆ ਓਏ ਹੋਏ, ਜਿਵੇਂ ਜਿਵੇਂ
ਕਾਲਜ।
ਇੰਨਾ।
ਬਾਈ ਜੀ, ਜਿਵੇਂ ਕਹਿੰਦੇ ਨੇ ਊਠਾਂ ਵਾਲਿਆਂ ਨਾਲ ਯਾਰੀ ਤੇ ਦਰਵਾਜ਼ੇ ਖੁੱਲੇ ਰੱਖਣੇ ਚਾਹੀਦੇ ਨੇ।
ਹਾਂ, ਖੁੱਲੇ ਰੱਖਣੇ ਆ ਤੇ ਉੱਚੇ ਰੱਖਣੇ ਚਾਹੀਦੇ ਨੇ।
ਓਏ ਹੋਏ ਹੋਏ,
ਜੇ ਹੁਣ ਮੈਂ
ਦਸ਼ਮੇਸ਼ ਪਿਤਾ ਨੇ ਵੀ ਆਖਿਆ ਘੋੜ ਸਵਾਰੀ
ਹਾਂਜੀ ਹਾਂਜੀ।
ਹਾਂ ਹਾਂ ਇਹ ਆਪਾਂ ਨੂੰ
ਗੱਤਕਾ ਇਹ ਜ਼ਰੂਰੀ ਸਿੱਖ ਨੂੰ ਸਿੱਖਣਾ ਚਾਹੀਦਾ।
ਗੁਲਜ਼ਾਰ ਗੁਲਜ਼ਾਰ ਸਿੰਘ, ਉਦੋਂ ਜ਼ਮਾਨੇ ਦੀ ਲੋੜ ਸੀ,
ਸਿੱਖਣਾ ਚਾਹੀਦਾ। ਹਾਂ
ਬਿਲਕੁਲ।
ਉਦੋਂ ਸਾਰੇ ਰੱਖਦੇ ਸੀ।
ਹਾਂ
ਸਾਡੇ ਬਜ਼ੁਰਗਾਂ ਨੇ ਵੀ, ਪਾਕਿਸਤਾਨ ਤੋਂ ਅਸੀਂ ਆਏ ਆ, ਸਾਡੇ ਬਜ਼ੁਰਗਾਂ ਵੀ ਰੱਖੀਆਂ ਘੋੜੀਆਂ।
ਹੂੰ ਹੂੰ
ਹੁਣ ਰੱਖਦੇ ਨੇ ਸ਼ੌਂਕ ਵਾਲੇ ਦਿਲਦਾਰ ਬੰਦੇ,
ਹੂੰ
ਦਿਲਦਾਰ ਬੰਦੇ, ਹਾਂ ਬਿਲਕੁਲ ਨਸ਼ਾ ਵਰਗਾ।
ਦਿਲਦਾਰ ਬੰਦੇ ਜਿਹੜਾ ਆਪਣਾ ਆਪ ਵਾਰ ਕੇ ਇਹਨਾਂ ਤੇ ਨਿਸ਼ਾਵਰ ਕਰਦੇ ਨੇ।
ਹੁਣ ਬਾਈ ਬਹੁਤ ਕਹਿੰਦੇ ਨੇ ਹਾਂ ਖਾਲਾ ਜੀ ਦਾ ਵਾੜਾ।
ਹੁਣ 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 ਘੋੜੇ ਰੱਖਣੇ ਖਾਲਾ ਜੀ ਦਾ ਵਾੜਾ ਨਹੀਂ, ਖਾਲਾ ਜੀ ਦਾ ਵਾੜਾ
ਬਿਲ
ਹੁਣ ਵੀਰੇ ਜੇ ਘੋੜਾ ਖਰੀਦਣਾ ਵੀ ਆ
ਨਹੀਂ।
ਹੂੰ
ਤਾਂ ਵੀ ਅਗਲੇ ਦੇ ਘੋੜੀ ਖਰੀਦਣੀ ਆ ਚੰਗੀ ਤਾਂ ਦੋ ਕਿੱਲੇ ਜਾਣਗੇ,
ਹਾਂ,
ਬਿਲਕੁਲ
ਠੀਕ ਆ, ਜੇ ਵੇਚਣੀ ਆ ਤਾਂ ਦੋ ਕਿੱਲੇ ਬਣਨਗੇ,
ਬਣਨਗੇ।
ਬਣਨਗੇ,
ਠੀਕ ਆ ਨਾ, ਵੱਧ ਹੀ ਬਣ ਜਾਣ ਇਹ ਕੋਈ ਪਤਾ ਨਹੀਂ,
ਦੋ ਨਹੀਂ, ਇਹ ਨਹੀਂ ਪਤਾ ਪੰਦਰਾਂ ਬਣਾ ਦੇ, ਪੰਦਰਾਂ ਹੀ ਬਣਾ ਦੇ,
ਇਹ ਕੋਈ ਪਤਾ ਨਹੀਂ
ਜਦੋਂ ਖਰੀਦਣਾ ਇਹ ਨਹੀਂ ਪਤਾ ਦੁੱਗਣੇ ਵਗ ਜਾਣ ਮਗਰ ਨੂੰ।
ਦੁੱਗਣੇ ਵਗ ਜਾਣਾ।
ਟੁਕੜੇ ਵਗ ਜਾਣ।
ਸੱਤ ਲੱਖ ਲਾਇਆ
ਸੱਤ ਲੱਖ ਲਾ। ਇਹ ਇਹ
ਇਹਦੇ 'ਚ ਕੋਈ
ਹਾਂ,
ਇਹ ਵੀਰ ਜੀ,
ਨਫੇ ਨੁਕਸਾਨ ਵਾਲਾ ਨਹੀਂ ਚੱਲਣਾ, ਤਾਂ ਸ਼ੌਂਕ ਹੈ ਬਸ।
ਇਹ ਤਾਂ
ਇਹਦਾ ਸ਼ੌਂਕ।
ਵੀਰ ਜੀ, ਵੀਰ ਜੀ ਸ਼ੌਂਕ ਆਉਣਾ ਨਾ ਆਪਣਾ ਮਨ।
ਸ਼ੌਂਕ ਆ ਬਾਈ।
ਵੀਰ ਜੀ ਸ਼ੌਂਕ, ਤੇ ਮੈਂ ਇੱਕ ਗੱਲ ਹੋਰ ਕਰਦਾ ਵੀ ਇਸ਼ਕ,
ਬਿਲਕੁਲ ਜੀ ਬਿਲਕੁਲ।
ਹਾਂ
ਹਾਂ
ਇਹ ਚੀਜ਼ ਦਾ ਇਹਦਾ ਕੋਈ ਮੁੱਲ ਨਹੀਂ।
ਹਾਂ
ਜੇ ਇਹਦੇ ਚ ਪੈਣਾ ਤਾਂ ਫਿਰ ਵਾਧੇ ਘਾਟੇ ਦੇਖਣੇ ਪੈਂਦੇ,
ਨਹੀਂ ਦੇਖੇ ਜਾਂਦੇ ਬਾਈ ਜੀ। ਜਿਵੇਂ ਇਹਨਾਂ ਨੇ ਵਾਧੇ ਘਾਟੇ ਕਿਹਾ ਹਨਾ, ਗਿਆਰ੍ਹਵੇਂ ਮਹੀਨੇ ਦੀ ਸਤਾਰਾਂ ਤਰੀਕ ਨੂੰ ਅਸੀਂ ਇਹਦਾ ਜਨਮ ਦਿਨ ਡੇਲੀ ਮੰਨ ਲਾ ਹਰ ਇੱਕ ਸਾਲ ਮਨਾਉਣੇ ਆ,
ਫਿਰ ਵਾਧੇ ਘਾਟੇ।
ਹੂੰ
ਓਏ ਅੱਛਾ, ਬੱਚਿਆਂ ਦਾ ਬਣਾਉਂਦੇ ਤੁਸੀਂ, ਘੋੜੇ ਦਾ ਬਣਾਉਂਦੇ ਹੋ?
ਇਹਦਾ ਦਸਵਾਂ ਜਨਮ ਦਿਨ ਆ ਜਾਊਗਾ। ਹਾਂਜੀ ਹਾਂਜੀ ਹਾਂ, ਨਾਗਰੇਡੀ ਨਾਂ ਆ ਜੀ, ਨਾਗਰੇਡੀ ਜੀ।
ਇਹਦਾ ਨਾਂ ਕੀ ਹੈ? ਹਾਂਜੀ, ਨਾਗਰੇਡੀ ਘੋੜਾ ਜੀ, ਇਹਦਾ ਜਨਮ ਦਿਨ ਬਾਈ ਜੀ ਮਨਾਉਂਦੇ ਨੇ, ਦੇਖੋ।
ਹਾਂ, ਜਨਮ ਦਿਨ ਵੀਰੇ ਅਗਲਾ ਕਹਿ ਦਿੰਦਾ ਵੀ ਪੁੱਤ ਆ ਹਨਾ, ਪੁੱਤ ਦਾ ਸਾਲਾ ਅਹੁਦਾ ਬਹੁਤ ਵੱਡਾ ਹੈਗਾ।
ਆਹਾ ਹਾ, ਉਹਦਾ ਵੱਡਾ
ਬਹੁਤ
ਮੇਰੇ ਦੋ ਜਵਾਕ ਨੇਗੇ,
ਪੁੱਤ ਦਾ ਉਹਦਾ। ਹਾਂਜੀ,
ਅੱਛਾ,
ਦੋਨਾਂ ਨੂੰ ਉਹਨਾਂ ਨੂੰ ਆਪਦੇ ਜਨਮ ਦਿਨ ਦਾ ਚਾਅ ਨਹੀਂ ਹੈਗਾ ਜਮਾਂ ਹੀ ਇੱਕ
ਅੱਛਾ,
ਜਿੰਨਾ ਇਹਦਾ ਜਿੰਨਾ ਇਹਦਾ ਹੁੰਦਾ।
ਰੁਪਈਏ ਦਾ। ਹਾਂ, ਜਿੰਨਾ ਸਾਨੂੰ ਇਹਦਾ ਫਰਵਾਹੀ ਪਿੰਡ ਆ ਬਾਈ।
ਫਰਵਾਹੀ ਪਿੰਡ ਹੈ ਇਹਨਾਂ ਦਾ, ਮਾਨਸਾ ਕਿਹੜੇ ਚ?
ਹਾਂਜੀ ਹਾਂ, ਮਰੇਲਕੋਟਲੇ, ਮਰੇਲਕੋਟਲੇ ਏਰੀਏ 'ਚ।
ਮਲੇਰਕੋਟਲੇ ਚ ਫਰਵਾਹੀ।
ਜਿੰਨਾ ਵਿਆਹ ਤੇ ਖਰਚਾ ਹੁੰਦਾਗਾ ਓਨਾ ਇਹਦੇ ਕਰਦੇ ਆ।
ਅੱਛਾ।
ਆਹਾ ਹਾ ਹਾ।
ਉਹ ਨਹੀਂ ਹੈਗਾ ਵੀ ਕੱਲੀ ਊਂ ਠੰਡਾ ਜਿਹਾ ਪਿਆ ਕੇ ਸਾਰਤਾ।
ਹਾਂਜੀ।
ਜਿਹੜੇ ਪੀਣ ਵਾਲੇ ਨੇ ਉਹਨਾਂ ਨੂੰ ਪੀਣ ਨੂੰ ਵੀ ਮਿਲਦੀ ਆ,
ਹੂੰ
ਆਹਾ।
ਜਿਹੜੇ ਮੀਟ ਵਾਲੇ ਨੇ ਉਹਨਾਂ ਨੂੰ ਮੀਟ ਵੀ ਮਿਲਦਾ।
ਹੂੰ
ਹਾਂਜੀ।
ਤੇ ਸਵੇਰੇ ਵੀਰੇ ਬੁੜੀਆਂ ਦੀ ਪਾਰਟੀ ਕਰਦੇ ਆ ਜਿਹੜੀ ਪਿੰਡ ਦੀਆਂ ਹੁੰਦੀਆਂ ਨੇ ਸਾਡੀਆਂ, ਹਨਾ।
ਸ਼ਾਮ ਨੂੰ ਬੰਦਿਆਂ ਦੀ।
ਹਾਂ, ਸ਼ਾਮ ਨੂੰ ਚਾਰ ਵਜੇ ਤੋਂ ਲੈ ਕੇ ਦਸ ਵਜੇ ਤਾਈਂ ਘੋੜੇ ਵਾਲਿਆਂ ਦੀ ਬਸ, ਉਹਦੇ ਵਿੱਚ ਦੂਜਾ ਘੋੜੇ ਵਾਲਿਆਂ ਤੋਂ ਬਗੈਰ ਨਹੀਂ ਬੰਦਾ ਬਣਨ ਦਿੰਦੇ।
ਅੱਛਾ ਜੀ,
ਆਹਾ।
ਚਲੋ ਇੱਕ ਮੈਂ ਪੁੱਛਾਂ, ਕੀਮਤ ਕੀ ਹੋ ਸਕਦੀ
ਸਹੀ ਹੈ।
ਕਿਵੇਂ ਵੀਰੇ?
ਇਹਦੀ?
ਇਹ ਵੇਚਣ ਲਈ ਨਹੀਂ ਵੀਰੇ,
ਵੀਰੇ ਯਾਰ ਪਤਾ ਕੀ
ਇਹ
ਨਹੀਂ, ਇਹ ਵੇਚਣ ਲਈ ਨਹੀਂ,
ਗੱਲ ਆ,
ਵੇਚਣ ਲਈ ਨਹੀਂ,
ਇਹ ਵੇਚਣ ਲਈ ਨਹੀਂ।
ਵੇਚਣ ਲਈ ਮੈਂ ਪੁੱਛਿਆ ਵੀ ਨਹੀਂ, ਵੈਸੇ ਪੁੱਛਿਆ।
ਇਹਦਾ ਕੀਮਤ ਵੈਸੇ ਕੀ ਹੈ?
ਪਤਾ ਕੀ ਗੱਲ ਆ, ਨਾ ਤਾਂ ਮੇਰੀ ਐਡੀ ਜੇਬ ਆ, ਮੈਂ ਤੁਹਾਨੂੰ ਬਹੁਤ ਵਧੀਆ ਸਵਾਲ ਆ, ਨਾ ਤਾਂ ਇੰਨੀ ਮੇਰੀ ਜੇਬ ਆ ਵੀ ਮੈਂ ਸੋਤੋਂ ਇੰਨੇ ਪੈਸੇ ਲੈ ਲੂੰ, ਨਾ ਤੁਹਾਡੀ ਐਡੀ ਜੇਬ ਆ ਮੇਰੇ ਪੈਸੇ ਪੂਰੇ ਦੇ ਦੋਗੇ।
ਪੈਸੇ ਦੀ ਪੂਰੇ ਕਰ ਦੋਗੇ।
ਅਸੀਂ ਇੱਕ ਨਾ ਇੱਕ ਸ਼ੌਂਕ ਦੇ ਮਾਰੇ ਪੁੱਛ ਲਿਆ
ਇਹਦਾ ਮੁੱਲ ਅਜੇ ਲੱਗਿਆ ਨਹੀਂ, ਲੱਗਿਆ ਨਹੀਂ ਇਹਦੇ ਕੋਈ ਮੁੱਲ।
ਠੀਕ ਹੈ ਜੀ। ਨਹੀਂ ਜੀ, ਮੁੱਲ ਬਹੁਤ ਦੇ ਰਹੇ ਨੇਗੇ।
ਅੱਛਾ ਜੀ,
ਇਹਦਾ ਜਿਹੜਾ ਸਾਰਾ ਖਾਨਦਾਨ ਆ ਉਹ ਬਾਨੀ ਫਾਰਮ ਖੜਾਗਾ।
ਅੱਛਾ ਜੀ,
ਦਲ ਸੰਗਾਰ ਦਾ ਬੱਚਾ ਕੱਲਾ ਫਰਵਾਹੀ ਵਾਲੇ ਸਰਬਜੀਤ ਕੋਲੇ ਆ, ਕੱਲਾ ਨਾਗ ਰੇਡੀ। ਕਹਿਣ ਨੂੰ ਦੇਖੋ ਵੀਰੇ ਜਿਹੜਾ ਮਰਜ਼ੀ ਹੁਣ ਕਹੀ ਜਾਵੇ ਹਨਾ, ਦਲ ਸੰਗਾਰ ਵੀਰੇ ਚੰਗੀ ਕੀਮਤ ਤੇ ਵਿਕਿਆ ਸੀ ਰਿਲਾਇੰਸ
ਹਾਂਜੀ।
ਬਹੁਤ ਬਹੁਤ ਵਧੀਆ ਕੀਮਤ ਤੇ
ਵਾਲਿਆਂ ਨੂੰ, ਤੇ ਬੱਚੇ ਬੁੱਚੇ ਸਭ ਉਹਨਾਂ ਨੇ।
ਜੇ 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 ਤੁਹਾਡੇ ਤੋਂ ਨਿਊਟਰਲ ਹੋ ਕੇ ਇਹਦੀ ਕੀਮਤ ਪਵਾਈ ਜਾਵੇ ਵੀ ਕੀ ਕੀਮਤ ਹੋ ਸਕਦੀ?
ਨਾ ਵੀਰੇ ਫੇਰ ਮੈਂ ਦੋ ਕਦਮ
ਕੋਈ ਪਾ ਨਹੀਂ ਸਕਦੇ।
ਇਹ ਪਾਈ ਨਹੀਂ ਸਕਦਾ।
ਪਿੱਛੇ ਹਟਦਾ।
ਵੀਰੇ ਕੋਲ ਸਵਾਰੀ ਹੁੰਦੀ ਹੈ ਤੇ
ਹਾਂਜੀ ਵੀਰੇ, ਸਵਾਰੀ ਕਰਾਉਂਦਾ ਸਾਰਾ ਕੁਝ ਓਕੇ ਆ।
ਸਵਾਰੀ ਕਰਦੇ ਨੇ ਬਾਈ। ਤੁਸੀਂ ਕਰਦੇ ਹੋ?
ਰਵਿੰਦਰ ਰਵਿੰਦਰ ਇਹਨਾਂ ਦਾ ਬਾਬਾ ਕਹਿੰਦਾ ਸਭ ਤੋਂ ਘੋੜਾ ਮਾਰਵਾੜੀ ਸਾਡਾ
ਹਾਂਜੀ ਹਾਂਜੀ।
ਨਹੀਂ, ਮਾਰਵਾੜੀ ਚ ਵੀ ਅੱਗੇ ਹੁਣ ਕੋਈ ਮਾਰਵਾੜੀ ਤਾਂ ਕਿਸਮ ਹੋ ਗਈ,
ਬਾਬਾ ਹੈ ਕਿ ਨਹੀਂ
ਮਾਰਵਾੜੀ ਤਾਂ ਵੀਰੇ ਮੰਨ ਲਓ ਨਸਲ ਆ ਗਈ ਇੱਕ ਹਨਾ, ਇਹ ਰਾਜਸਥਾਨ ਦੀ ਨਸਲ ਆ ਮਾਰਵਾੜੀ।
ਕਿਸਮ ਹੋ ਗਈ, ਨਸਲ ਆ ਗਈ ਉਹਦੇ ਵਿੱਚ ਫਿਰ
ਮਾਰਵਾੜਿਆ, ਮਾਰਵਾੜ ਉੱਥੇ ਹੀ ਆ।
ਹਾਂ, ਮਾਰਵਾੜੀ ਨਸਲ ਆ ਜਿਹੜੀ ਰਾਜਸਥਾਨ ਦੀ ਆ, ਜਿਹੜੀ ਸੋਧ ਕੀਤੀ ਆ ਉਹ ਪੰਜਾਬੀਆਂ ਨੇ।
ਅੱਛਾ ਜੀ।
ਜਿਹੜੀ ਮੰਨ ਲਾ ਵੀ ਬਰੀਡ ਚੰਗੀ ਬਣਾਤੀ ਨਾ, ਉਹ ਲੇਵਲ 'ਚ ਘੜ ਕੇ ਤਿਆਰ ਕਰਤੀ, ਉਹ ਪੰਜਾਬੀਆਂ ਨੇ ਕੀਤੀ ਆ।
ਅੱਗੇ ਅੱਗੇ ਫਿਰ ਪੰਜਾਬੀਆਂ ਨੇ ਕਰੀ ਆ।
ਹਾਂ, ਸਨੱਖ ਆਪਣਾ ਖੜਤ ਬੰਤਰ।
ਸਨੱਖ ਬਣਾ ਜੋ ਲਿਆਂਦਾ ਜੋ ਜੋ ਜੀ।
ਬਾਈ ਦਾ
ਤੁਹਾਡਾ ਕੰਟੈਕਟ ਨੰਬਰ ਮਾੜਾ ਜਿਹਾ ਬੋਲ ਦਿਓ ਜੇ ਕਿਸੇ ਨੇ ਮੀਟਿੰਗ ਵਗੈਰਾ ਫੀਸ ਭਰਨੀ ਆ ਜਾਂ ਕਿੰਨੀ ਸੀ ਦੱਸੀ?
ਹਾਂਜੀ ਵੀਰੇ।
ਇਕੱਤੀ ਹਜ਼ਾਰ।
ਨਹੀਂ ਵੀਰੇ, ਕੱਤੀ ਨਹੀਂ ਹੈਗੀ, ਆਪਾਂ ਨੇ ਮੰਨ ਲਿਆ ਵੀ ਇਹ ਸ਼ੌਂਕੀਆ ਤੌਰ ਤੇ ਰੱਖੀ ਵੀ ਆ, ਮੈਂ ਮਜਬੂਰੀ ਨਹੀਂ ਬਣਾਈ ਇਹ, ਠੀਕ ਹੈ ਨਾ।
ਹਾਂਜੀ, ਠੀਕ ਹੈ ਵੀਰੇ,
ਉਹ ਮਜਬੂਰੀ ਹੋ ਜਾਂਦੀ ਆ ਕਿ ਉਹ ਪਰਛਾਵਾਂ ਜਿੰਨਾ ਸੂਰਜ ਥੱਲੇ ਹੋਈ ਜਾਂਦਾ, ਲੰਬਾ ਹੋਈ ਜਾਂਦਾ, ਬੰਦੇ ਦੀ ਤਮਾ ਵਧੀ ਜਾਂਦੀ ਆ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ।
ਵੀ ਮੇਰੀ ਇਹਦੀ ਫੀਸ ਪਹਿਲਾਂ ਵੀ ਪੰਦਰਾਂ ਸੀ, ਹੁਣ ਵੀ ਪੰਦਰਾਂ ਗਈ, ਗਾਹਾਂ ਵੀ ਮੈਂ ਪੰਦਰਾਂ ਹੀ ਰੱਖੂੰਗਾ, ਉਹ ਨਹੀਂ ਕਰਦਾ ਬਈ।
ਪੰਦਰਾਂ ਸੀ, ਸੌਰੀ, ਹਾਂ ਸਹੀ ਆ। ਉਹ ਗੱਲਾਂ ਗੁੱਲਾਂ 'ਚ ਭੁੱਲ ਗਿਆ ਮੈਂ ਬਸ। ਤੇ ਪੰਦਰਾਂ ਹਜ਼ਾਰ ਜੀ।
ਹੈ ਜੀ, ਪੰਦਰਾਂ ਹਜ਼ਾਰ ਜੀ।
ਪੰਦਰਾਂ ਹਜ਼ਾਰ ਆ, ਪੰਦਰਾਂ ਹਜ਼ਾਰ
ਕਾਦੀ?
ਹਾਂਜੀ
ਆਪਣਾ ਕੋਈ ਘੋੜਾ ਭਰਾਉਣਾ ਜਾਂ ਘੋੜੀ
ਹਾਂਜੀ, ਤੇ
ਹਾਂਜੀ ਹਾਂ ਹਾਂ ਹਾਂਜੀ।
ਭਰਾਉਣੀ, ਸੌਰੀ।
ਕੰਟੈਕਟ ਨੰਬਰ ਬੋਲਿਓ ਵੀਰੇ ਆਪਣਾ ਮਾੜਾ।
ਕੰਟੈਕਟ ਨੰਬਰ ਵੀਰੇ ਪਚਾਨਵੇਂ ਬਾਨਵੇਂ ਬਾਈ ਬਹੱਤਰ ਵੀਹ ਹੈ ਜੀ,
ਪਚਾਨਵੇਂ ਬਾਨਵੇਂ ਬਾਈ ਬਹੱਤਰ ਵੀਹ।
ਬਹੱਤਰ ਵੀਹ ਜੀ। ਹਾਂਜੀ ਹਾਂਜੀ।
ਠੀਕ ਆ, ਤੇ ਬਾਈ ਨੂੰ ਕੰਟੈਕਟ ਜ਼ਰੂਰ ਕਰਿਓ ਜਿਨ੍ਹਾਂ ਨੇ ਵੀ ਨਾਗਰੇਡੀ ਤੋਂ ਘੋੜੀ ਭਰਾਣੀ ਹੋਈ, ਠੀਕ ਆ।